ਆ ਵੀ ਤੇਰੇ ਵਲੌਗ ਪਾਪਾ ਨੇ ਵੇਖਣਾ, ਬਾਹਲੀ ਖੜਮਸਤੀ ਨਹੀਂ ਕਰਨੀ।
ਸਿਮਰ ਮੈਂ ਆਹ ਬੰਦ ਕਰੀ ਚਾਰਜ।
ਦੀ ਚਾਹ ਦੀ ਡਿਊਟੀ ਸੀ, ਜਿਹੜਾ ਹਾਰੂਗਾ ਭਾਬੀ ਖੇਡੇ, ਚਾਹ 'ਚ ਕੇਲਾ ਪਾ ਕੇ ਖਾਣਾ।
ਇੱਕ ਵਾਰੀ ਪਤਾ ਐ ਵੀਡੀਓ ਨਹੀਂ ਬਣਾਉਣੀ ਕਿਨੇ।
ਮੈਂ ਤਾਂ ਬਣਾਉਂਗਾ। ਇਹ ਹੈਗੀ ਨਰਦੀਪ ਦੀ ਡ੍ਰੀਮ ਪਲੇਸ, ਇਹਨੂੰ ਮੈਂ 4 ਸਾਲਾਂ ਤੋਂ ਲਾਰੇ ਲਾਉਂਦਾ ਰਿਹਾ। ਗਾਇਜ਼, ਆਪਾਂ ਖੇਡਣ ਲੱਗੇ ਇੱਥੇ ਭਾਬੀ।
ਤਰੀਫ ਕਰੋ। This is my personal ਤਾਸ਼।
ਚਾਹ ਚ ਸੰਤਰਾ ਭਿਓ ਕੇ ਖਵਾਈਏ ਕਿਸੇ ਨੂੰ।
ਮੇਰੀ ਗੱਲ ਸੁਣ, ਕੱਟ ਲਾ ਜੇਠ ਦਾ ਜੇਠ ਦੀ ਸੰਗ ਮਾਰਦੀ।
ਇਹ ਵੇਲਾ ਇੱਕ ਟਾਈਮ ਤੇ ਕੋਈ ਨਾ ਕੋਈ ਕਾਰਨ ਕਰਕੇ ਬਣੀ ਹੋਊਗੀ ਯਾਰ ਇੱਥੇ ਬਾਰਬੀਕਿਊ,
ਯਾਰ ਚਾਵਲ ਪਾ ਦੋ ਇੱਧਰ ਸਾਈਡ
ਮੈਂ ਤਾਂ ਖਾਵਾਂਗਾ ਤਾਂ ਭੁੱਖ ਲੱਗੀ।
ਰਾਈਸ ਬਾਰਬੀਕਿਊ। ਤੇਰੀ ਗਲੀਆਂ ਬੰਦੇ ਲੱਕੜਾਂ ਇਕੱਠੀਆਂ ਕਰਨ ਵਾਲੇ। ਅੱਗ ਲਾਉਣ ਨੂੰ ਸਹੀ ਆ ਯਾਰ, ਲਾੜੀਆਂ ਜਲਦੀ ਬਲ ਜਾਣਗੀਆਂ।
ਰਹਿਣ ਦੋ, ਰਹਿਣ ਦੋ, ਰਹਿਣ ਦੋ।
ਏ
ਓਏ ਓ
ਹੈਪੀ ਲੋਹੜੀ।
ਅੱਗ ਦਾ ਤੇ ਅੱਗ ਇਹ ਲੱਸਣ ਕਰਦੇ ਆ।
ਪੂਰੀ ਸਿਰਾ ਬਣੀ ਆ।
ਇਹ ਤਾਂ ਉਹ ਲੱਗੇ ਸਿਰਾ ਸਿਰਾ
ਜਵਾਕ ਦੀ ਭੈਣ ਵੀ ਲਾ ਲਾ।
ਡਾਊਨਲੋਡ ਯਾਰ ਮੇਰੀ ਆਈਡੀ ਲੱਗਦੀ
ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੁਸੀਂ ਵੇਖ ਹੀ ਲਿਆ ਹੋਣਾ, ਰਾਤੀ ਆਪਾਂ ਆਏ ਆ ਕੈਂਪਿੰਗ ਕਰਨ ਦੇ ਲਈ ਤੇ ਕੱਲ ਦੀ ਰਾਤ ਕਿੱਦਾਂ ਦੀ ਰਹੀ ਆਪਣੀ ਇੱਥੇ, ਤੇ ਅੱਜ ਆਪਣਾ ਹੈਗਾ ਇੱਥੇ ਦੂਸਰਾ ਦਿਨ। ਤੇ ਆਪਣਾ ਟੈਂਟ ਤੁਹਾਨੂੰ ਵਿਖਾ ਦਿੰਨੇ ਪਹਿਲਾਂ ਥੋੜਾ ਜਿਹਾ। ਰਾਤੀ ਤੁਸੀਂ ਬਾਕੀ ਵੇਖ ਹੀ ਲਿਆ ਸੀ ਕੀ ਮਾਹੌਲ ਆਪਣਾ ਇੱਥੇ ਨਾ। ਜਸਟ ਸੁੱਤੇ ਉੱਠੇ ਰਾਤ ਨੂੰ ਇੰਨੀ ਜ਼ਿਆਦਾ ਠੰਡ ਤੇ ਹਨੇਰੀ ਚੱਲੀ ਨਾ ਯਾਰ, ਓਹੋ ਨਰਦੀਪ, ਹੋ ਬਾਹਲੀ ਜ਼ਿਆਦਾ ਠੰਡ ਸੀਗੀ ਸੀਰੀਅਸਲੀ। ਤੇ ਆਪਣੇ ਬੰਦੇ ਬਾਹਰ ਲੱਗੇ ਹੋਏ ਆ, ਸ਼ਰਤਾਂ ਜਿਨ੍ਹਾਂ ਨੇ ਹਾਰੀਆਂ ਵਾ ਉਹ ਬਣਾਉਂਦੇ ਪਏ ਚਾਵਾਂ। ਇੱਕ ਨੇ ਪੀਣੀ ਆ ਚਾਹ, ਕੇਲਾ ਖਾਣਾ ਚਾਹ ਨਾਲ। ਇਹ ਆਹ ਚੱਕ ਅਰੇ ਬੰਦੇ ਆਪਣੇ ਰੋਹਿਤ।
ਯਾਰ ਬਣੀ ਦੀ ਡਿਊਟੀ ਲੱਗ ਗਈ, ਦੱਸ ਇਹਨੂੰ ਐਂਡ ਤੇ ਹਾਰਨ।
ਹਾਂ, ਮੇਰੀ ਕੋਈ ਡਿਊਟੀ ਨਹੀਂ ਗਈ। ਚਾਹ ਵਾਲਾ ਕੌਣ ਆ ਪਹਿਲਾਂ ਤਾਂ?
ਕਿਆ ਇੱਥੇ ਬਣਾਣੀ ਚਾਹ ਕਿ
ਚਾਹ ਤਾਂ ਨਿੱਕ ਨੇ ਬਣਾਉਣੀ ਹੈ। ਇੱਥੇ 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 ਮਰਜੀ ਏ,
ਇੱਥੇ ਕਿ ਉਧਰ ਗੈਸ ਤੇ?
ਨਹੀਂ?
ਉੱਥੇ ਟੇਬਲ ਕੁਰਸੀਆਂ ਵੀ ਲੱਗੀਆਂ ਹੋਈਆਂ।
ਬਣਾ ਲਓ ਫਿਰ, ਇੱਥੇ ਬਣਾ ਲਓ। ਕਿੱਥੇ ਬਾਲਣਾ ਵਾ? ਥੋੜਾ ਓਲਾ ਕਰ ਲਈਏ। ਮੈਨ ਵਰਸਸ ਵਾਈਲਡ ਸਰਵਾਈਵਰ ਚੱਲਦਾ, ਸਰਵਾਈਵ ਚੱਲਦਾ ਮੈਚ।
ਸਾਰਿਆਂ ਦੀ ਇਹੀ ਬਣਾ ਲਓ ਕਿ ਨਹੀਂ? ਬਾਰਿਸ਼ ਆ ਗਈ ਮਾੜੀ ਮਾੜੀ ਦਵਾ ਏਦਾਂ ਹੂ ਹੂ, ਪਰ
ਸਰਵਾਈਵਲ ਮੂਵੀ। ਆ ਠੋ ਠੋ ਠੋ, ਬਾਰਿਸ਼ ਅੰਦਰ ਆ ਰਹੀ ਸੀ,
ਰਾਤੀ ਓ ਮਾਈ ਗੋਡ।
ਬਹੁਤ ਤੇਜ਼ ਸੀ।
ਬਾਰਿਸ਼ ਅੰਦਰ ਆ ਰਹੀ ਸੀਗੀ, ਸਾਰੇ ਕੰਬਲ ਗਿੱਲੇ ਪਏ ਆ ਉੱਤੋਂ ਦੀ।
How
ਨਹੀਂ, ਉਹ ਸਾਈਡਾਂ ਤੋਂ ਆ ਰਹੀ ਸੀ ਮਾੜੀ ਮਾੜੀ, ਜ਼ਿਆਦਾ ਨਹੀਂ।
side ਜੁੜਿਓ।
ਪੱਥਰ ਨਾਲ ਬਾਲੀ ਅੱਗ, ਮੈਂ ਕਹਿੰਦਾ ਪੱਥਰ ਨਾਲ।
ਹਾਂ ਹਾਂ, ਐ ਕਰਕੇ।
ਗਾਇਜ਼, ਆਪਣਾ ਜਿਹੜਾ ਚੁੱਲ੍ਹਾ ਸੀ ਉਹ ਤਾਂ ਨਹੀਂ ਬਲਿਆ ਉੱਥੇ, ਪਰ ਆਪਾਂ ਨੂੰ ਹੁਣ ਚਾਹ ਬਣਾਉਣੀ ਪੈ ਰਹੀ ਹੈ ਰਸੋਈ ਦੇ ਵਿੱਚ ਆ ਕੇ। ਤੇ ਆਪਾਂ ਇਸ ਵਕਤ ਰਸੋਈ ਦੇ ਵਿੱਚ ਚਾਹ ਚੂਹ ਬਣਾਉਣੇ ਪਏ। ਕਿਵੇਂ ਨਿੱਕ?
ਵਧੀਆ।
ਤੂੰ ਤਾਂ ਆਪਦੀ ਸ਼ਰਤ ਪੂਰੀ ਕਰ ਰਿਹਾ ਫਿਰ ਪੂਰੀ।
ਹੋਰ ਜੀ, ਹੋ ਗਈ ਆ ਪੂਰੀ
ਹੈਂ, ਚਾਹ ਕਿ ਬਣ ਜੂਗੀ ਪੂਰੇ ਕੱਪ ਆਪਣੇ ਜਿੰਨੇ ਕੁ ਚਾਹੀਦੇ?
ਹਾਂ ਹਾਂ।
ਮਿੱਠੇ ਹੋਣਗੇ ਨਾ ਇਹ ਤਾਂ।
ਗਰਮ ਕਰ ਲੋ ਇਹਦੀ।
ਮੈਂ ਵਾਈਫ ਹੈ, ਨਹੀਂ ਨਹੀਂ, ਮੈਂ ਵਾਈਫ ਸੰਭਾਲ ਕਰ ਰਹੀ ਹਾਂ ਸਾਰੀਆਂ ਚੀਜ਼ਾਂ ਦੀ,
ਮੈਂ ਤਾਂ ਏਦਾਂ ਹੀ ਖਾਊਂ।
ਹੂੰ
ਰਿਸਪੌਂਸਿਬਲ ਬੁੱਬੂ।
ਇਹ ਜੇ
ਖੁਆਸਾਂ
ਪ੍ਰਸਾਦ ਸਵਾਦ ਹੁੰਦੇ ਵੀ ਪ੍ਰਸਾਦ।
ਪ੍ਰਸ਼ਾਂਤ
ਪ੍ਰਸ਼ਾਂਤ ਕੋ ਨਹੀਂ, ਤੁਸੀਂ ਇਹ ਚ ਬੋਲੋ, ਪ੍ਰਸ਼ਾਂਤ ਕੋ ਕਹਿੰਦੇ ਆ ਲੋਕੀ।
ਨਹੀਂ, ਫ੍ਰੈਂਚ ਚ ਕਹਿੰਦੇ ਆ, ਨਹੀਂ,
ਪ੍ਰਸਾਦ
ਪ੍ਰਸੰਨ ਇਹਨਾਂ ਕੋ
ਉਹ
ਪ੍ਰਸਾਦ
ਪ੍ਰਸੰਨ।
ਫ੍ਰੈਂਚ ਚ ਕਹਿੰਦੇ ਆ ਖੁਆਸਾਂ।
ਫਾਫਮ
ਖੁਆਸਾਂ।
ਆਵਨ
ਖਸਮ ਖਸਮ।
Croissant.
ਪ੍ਰਸ਼ਾਂਤ ਬੋਲੀ ਉਹ, ਸੌਰੀ, ਕ੍ਰੋਸਾਂਟ
ਪਰਸਾਨ।
ਕਰਸਾਨ।
ਬਾਅਦ ਚ ਕਹੀਓ। ਪਹਿਲਾਂ ਪ੍ਰਸ਼ਾਂਤ, ਪਹਿਲਾਂ ਪ੍ਰਸ਼ਾਂਤ ਬੋਲੀ, ਫਿਰ ਕਹੀਓ ਓ ਸੌਰੀ ਕ੍ਰੋਸਾਂਟ।
ਪ੍ਰਸ਼ਾਂਤ ਕਹਿੰਦੇ ਇਹਨੂੰ? ਮੈਂ ਤਾਂ ਡੋਨਟ ਹੀ ਲੱਗਦੇ ਸਾਰੇ।
ਨਹੀਂ ਫਿਰ
ਆ ਵੀ ਤੇਰੇ ਵਲੌਗ ਪਾਪਾ ਨੇ ਵੇਖਣਾ, ਬਾਹਲੀ ਖੜਮਸਤੀ ਨਹੀਂ ਕਰਨੀ।
ਸਿਮਰ ਮੈਂ ਆਹ ਬੰਦ ਕਰੀ ਚਾਰਜ ਨੂੰ। ਇਹ ਭਰਾਵਾ ਕੋਈ ਤਾਂ ਵਧੀਆ ਗਾਣੇ, ਮਾਰਨਿੰਗ ਵਾਲੇ ਗਾਣੇ।
ਇਹ ਪ੍ਰਸ਼ਾਂਤ ਇਹਨੂੰ ਕੀ ਕਹਿੰਦੇ ਆ?
ਆਰਡਰ ਵੇਖ।
ਉਹਨੇ ਰੀਜਨ ਵਾਲੇ ਕੇਲਾ ਵੀ ਖਵਾਉਣਾ, ਰੀਜਨ ਵਾਲੀ।
ਤਾਂ ਹੀ ਬਣਾ ਲਿਆ ਉਹ, ਤਾਂ ਹੀ ਬਣਾ ਲਿਆ।
ਉਹ ਮਣੀ ਵੇਖ, ਮਣੀ ਬ੍ਰੈਡ ਖੋਲ ਕੇ ਗਰਮ ਇੱਕ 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 ਹੀ ਹੋਣਾ।
ਪਹਿਲਾਂ ਰੋਹਿਤ ਕੇਲਾ ਖਾ ਲਾ, ਸੌਖਾ ਹੋਏਗਾ, ਬਾਅਦ ਚੋਂ ਇਹ ਖਾ।
ਆ ਚਾਰਜ ਲਾ ਲਾ।
ਨਾ ਨਾ ਨਾ, ਕੇਲਾ ਤੂੰ ਕੰਮ ਕੀਤਾ ਹੁੰਦਾ ਪੂਰੇ ਵਾਲਾ।
ਕੋਣ ਕੋਣ ਲੈ
ਕੇਲਾ ਕੀ ਹੈ?
ਕੇਲੇ ਚਾਟ
ਕੇਲਾ ਤਾਂ ਖਾਣਾ ਹੀ ਆ।
ਫਿਰ ਸਾਰੇ ਖਾਓ ਫਿਰ।
ਕਿਉਂ ਤੂੰ ਹਾਰਿਆ?
ਉਹਦਾ ਇੰਨਾ ਮਜ਼ਾ ਹੁੰਦਾ।
ਇਹਨੇ ਕੁਝ ਕੀਤਾ ਹੀ ਨਹੀਂਗਾ। ਇਹ ਹਾਰਿਆ, ਤੂੰ ਹਾਰਿਆ, ਤੇਰਾ ਵੀ ਕੋਈ ਕੁਝ
ਨਾ
ਆ ਕਰ ਤਾਂ ਰਹੇ
ਨਹੀਂਗਾ।
ਨਾ, ਮੇਰੀ ਸ਼ਰਤ ਨਹੀਂ ਹੈਗੀ ਸੀ ਉਦੋਂ ਇਹ।
ਆ।
ਐਵੇਂ ਨਹੀਂ ਹੈਗੀ ਲੈ।
ਮੈਨੂੰ ਕਿਸੇ ਨੇ ਕੋਈ ਸ਼ਰਤ ਦਿੱਤੀ ਨਹੀਂ।
ਇਹਦੇ ਲਈ ਸ਼ਰਤ ਸੀ ਨਾ, ਤੇਰੀ ਤਾਂ ਸ਼ਰਤ ਸੀ ਚਾਹ ਬਣਾਉਣੀ, ਹੈਲਪ
ਹੈਲਪ ਦਿੱਤੀ ਸੀਗੀ ਨਾ, ਹੈਲਪ।
ਚੱਲ
ਕਰਾਉਣੀ।
ਨਹੀਂ ਨਹੀਂ, ਹੈਲਪ ਕਰਾਤੀ।
ਮੈਂ ਸਮਾਨ ਲੈ ਕੇ ਆਇਆ, ਉਹ ਸਾਰਾ ਮੈਂ ਹੀ ਰੱਖਿਆ ਅੰਦਰ।
ਉਹ ਚੱਲ ਤੇਰਾ, ਤੂੰ ਐਵੋਕਾਡੋ ਖਾਣਾ ਕਿ ਚਾਣਾ
ਲੈ ਐਵੇਂ ਇਹ ਤਾਂ ਬਾਅਦ ਚ ਬਣਾਉਣ ਨੂੰ ਜੋ ਮਰਜ਼ੀ ਬਣਾਈ ਚੱਲ।
ਤੇ ਮੇਰਾ ਵੀ ਐਵੇਂ ਬਣਾਦਾ।
ਨਾ ਨਾ, ਤੇਰੀ ਪਹਿਲਾਂ ਬਣਾਈ ਸੀ। ਗਾਇਸ, ਜਿਹੜੇ ਗਾਇਸ ਹੁਣ ਨਵੇਂ ਆਏ ਨਾ, ਉਹਨਾਂ ਨੂੰ ਦੱਸ ਦਿੰਦੇ ਆ।
ਤੁਸੀਂ ਖਿੱਚਿਓ ਇਧਰੋਂ।
ਕੱਲ ਰਾਤੀ ਖੇਡੀ ਤਾਸ਼, ਦੋ ਬੰਦੇ ਹਾਰੇ ਸੀ।
ਮੈਂ ਨਾ ਪਾਈਪ ਲੈਣੀ ਆ।
ਇੱਕ ਬੰਦਾ ਦੀ ਚਾਹ ਦੀ ਡਿਊਟੀ ਸੀ, ਜਿਹੜਾ ਹਾਰੂਗਾ ਭਾਬੀ ਖੇਡੇ ਸੀ, ਤੇ ਦੂਜੇ ਬੰਦੇ ਨੇ ਕੇਲੇ ਚਾਹ 'ਚ ਕੇਲਾ ਪਾ ਕੇ ਖਾਣਾ।
ਯਾਰ ਪਾਣੀ ਉਹ
ਉਹ ਬੰਦਾ ਆਲਾ ਵਾ, ਹੁਣ ਆਪਦੀ ਗੱਲ ਤੋਂ ਮੁੱਕਰਦਾ ਪਿਆ ਇਹ, ਕਹਿੰਦਾ ਮੈਂ ਕੇਲਾ ਨਹੀਂ ਖਾਣਾ ਚਾਹ 'ਚ ਪਾ ਕੇ।
ਤੂੰ ਐਵੋਕਾਡੋ ਖਾਇਆ, ਮੈਂ ਕੇਲਾ ਖਾਊਂਗਾ। ਸ਼ਰਤ ਇਹ ਗੱਲ ਆ।
ਉਹ ਤਾਂ ਮਜ਼ਾ ਆਉਂਦਾ ਚਾਹ ਚ ਵਾਲੂ ਕੀ ਰੱਖਣਾ।
ਤੇ ਕੇਲਾ ਤੁਸੀਂ ਥੋੜਾ ਖਾਣਾ ਹੈ ਤੇ ਚਾਹ ਦਾ ਬਣਾਈ।
ਮੇਰੇ ਨਾਲ ਸ਼ਰਤ ਲਾ ਲਓ ਦੁਬਾਰਾ, ਜੇ ਮੈਂ ਕੁਛ ਹਾਰ ਗਿਆ ਆਪਾਂ ਉਹ ਚੀਜ਼ ਕਰ ਦਾਂਗੇ।
ਦੁਬਾਰਾ ਕਦੋਂ ਸ਼ਰਤ ਲਾਣੀ?
ਜੇ ਮੈਂ ਤਾਂ ਉਦੋਂ ਪਹਿਲਾਂ ਸ਼ਰਤ ਲਾਈ ਨਹੀਂ ਨਾ ਤੁਸੀਂ।
ਘੈਂਟ ਹੀ ਆ ਤਾਂ।
ਲੈ ਗਾਇਸ, ਆ ਗਈ ਆਪਣੀ ਚਾਹ।
ਹਾਂ,
ਪਾਸ ਆਵੇ,
ਉਹ ਸੋਚਿਆ ਪੰਜ ਹੀ ਆ।
ਨਹੀਂ, ਉਹ 2 ਮਿੰਟ ਦਾ ਲਾ ਦੋ।
ਪਾਸ ਆ ਬਈ, ਪਾਸ ਆ, ਪਾਸ ਆ, ਚਾਹ ਪਾਸ ਆ।
ਠੀਕ ਹੈ।
ਇੱਕ ਹੀ ਲੈ ਕੇ ਆਏ ਕੇਲਾ।
ਸਿਮਰ ਵੀ ਲਾ ਦੋ ਨਾ ਫਿਰ।
ਆ ਲੈ ਕੇਲਾ ਬਈ।
ਹਾਂ
ਲੈ, ਸੱਚੀ ਲੈ
ਅਸੀਂ ਪੰਜ ਛੇ ਲੈ ਕੇ ਆਏ ਹਾਂ।
ਹਾਂ, ਮੈਂ ਕੱਟ
ਨਹੀਂ,
ਕੀ ਹੋਇਆ ਲਗਾ?
ਉਹ ਕੁਝ ਨਹੀਂ ਹੁੰਦਾ, ਹਾਂ, ਮੈਂ ਖਾ ਲੈਂਦੀ ਆ।
ਸ਼ਰਤ ਲਾਈ ਆ,
ਮੈਂ ਪਤਾ ਨਹੀਂ ਕਿੰਨਾ ਪੁੱਠਾ ਇਹਦਾ ਖਾਧਾ ਆ।
ਰੁਕ ਜਾਓ, ਰੁਕ ਜਾਓ, ਫੋਨ ਖੋਲਣ ਦੋ।
ਭਿਓ ਕੇ ਖਾਣਾ।
ਹਾਂ, ਇੱਕ ਵਾਰੀ ਪਤਾ ਐ ਵੀਡੀਓ ਨਹੀਂ ਬਣਾਉਣੀ ਕਿਨੇ, ਫਿਰ ਨਹੀਂ ਬਣਾਉਣੀ।
ਮੈਂ ਤਾਂ ਬਣਾਉਂਗਾ। ਲੈ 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 ਲੈ, ਵੀਡੀਓ
ਆ ਕੀ ਪਾਣੀ ਥੋੜੀ ਹੈ ਕਿਤੇ ਅੰਮ੍ਰਿਤ।
ਹਾਂ, ਨਹੀਂ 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 ਨਹੀਂ, ਵੀਡੀਓ 'ਚ ਨਹੀਂ
ਤਾਂ ਚੱਲਦੀ ਪਈ ਆ।
ਡਿਬੋ ਕੇ ਖਾਓ।
ਖਾਣਾ ਇਹਨਾਂ ਨੇ, ਮੀਮ ਬਣਾ ਲੈਣਾ।
ਆ ਮੀਮ
ਹਾਂ,
ਹਾਂ, ਮੇਮੇ ਬਣਾ ਲੈਣਾ।
ਬਣਾ ਤੁਸੀਂ ਮੇਰਾ।
ਨਹੀਂ
ਲੈ,
ਨਹੀਂ ਨਹੀਂ, ਡਿਬੋ
ਨਹੀਂ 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 ਨਹੀਂ।
ਨਾ
ਕੇ ਖਾਓ। ਅੱਛਾ, ਨਹੀਂ ਬਣਾਉਂਦੇ
ਇਹਦੇ
ਰੋਹਿਤ ਵਾਇਰਲ ਹੋ
ਚਲੋ।
'ਚ ਤਾਂ ਨਹੀਂ ਮੀਮ ਬਣਦਾ, ਇਹ ਤਾਂ ਵਲੌਗ ਜਾਣਾ ਨਾ, ਉਹ ਬਣਾਉਂਦੀ ਪਈ ਆ ਉਹਦਾ
ਜਾਣਾ, ਰੋਹਿਤ ਨੇ ਵਾਇਰਲ ਹੋ ਜਾਣਾ।
ਨਹੀਂ
ਨਾ।
ਰੋਹਿਤ ਨੇ ਬਈ ਰੋਹਿਤ ਹੁਣ ਕਰਾਉਣਾ ਡਾਂਸ ਆਪਾਂ ਵੀ ਅਗਲਾ ਕੋਈ ਵੀ
ਨਹੀਂ ਬਣਾਉਣਾ।
ਸਾਰਾ ਕੇਲਾ ਖਾ।
ਸਾਰਾ ਨਹੀਂ
ਸਾਨੂੰ ਤਾਂ ਭਿਓਇਆ ਵੀ ਨਹੀਂ ਵਿਖਿਆ, ਤੂੰ ਭਿਓਣਾ ਵਿਖਾਉਣਾ।
ਨਹੀਂ ਨਹੀਂ, ਦਿਖਿਆ ਤੇ ਚਾਹ ਲਿਖੀ ਹੋਈ ਆ।
ਸਾਰਾ ਖਾਣਾ।
ਤੂੰ ਤਾਂ ਦੇਖਿਆ ਹੀ ਨਹੀਂ। ਦਿਖਿਆ ਦਿਖਿਆ।
ਬਈ ਬਈ ਕੇਲਾ ਖਾ ਗਿਆ ਇਹ, ਚਾਹ 'ਚ ਭਿਓ ਗਿਆ।
ਸਾਰੇ ਦਾ ਕੋਈ ਗੱਲ ਨਹੀਂ ਹੋਣੀ।
ਐਵੇਂ ਚਾਹ ਨੂੰ ਕਿੱਥੇ ਚਾਹ, ਕਿੱਥੇ ਚਾਹ, ਕਿੱਥੇ ਚਾਹ ਤਾਂ ਲੱਗ, ਚਾਹ ਉੱਥੇ ਲੱਗ ਪਈ ਹੈ।
ਨਾ ਨਾ, ਹੁਣ ਤਾਂ ਪੀਤੀ ਗਈ। ਆਪਣਾ ਹੋ ਗਿਆ ਵਾ ਬ੍ਰੇਕਫਾਸਟ ਵਗੈਰਾ ਹੋ ਗਿਆ ਵਾ, ਖਾ ਪੀ ਲਿਆ ਆਪਾਂ, ਚਾਹ ਚੂਹ ਪੀ ਲਈ ਆ, ਸਾਰੀਆਂ ਸ਼ਰਤਾਂ ਸ਼ੁਰਤਾਂ ਕਰਤੀਆਂ ਪੂਰੀਆਂ। ਤੇ ਹੁਣ ਆਪਾਂ ਹੋਣ ਲੱਗੇ ਆ ਰੈਡੀ। ਤੇ ਮੌਸਮ ਦੇ ਹੁਣ ਮੀਂਹ ਖਤਮ ਹੋ ਗਿਆ ਵਾ, ਧੁੱਪ ਨਿਕਲੀ ਸੀਗੀ ਤੇ ਸਾਰਿਆਂ ਨੂੰ ਬੜਾ ਆਰਾਮ ਆਇਆ। ਤੇ ਹੁਣ ਫਿਲਹਾਲ ਆਪਾਂ ਨਾ ਇੱਥੋਂ ਹੁਣ ਜਾਣਾ ਵਾ ਅੱਗੇ, ਆਪਾਂ ਜਾਣਾ ਵਾ 1 ਘੰਟੇ ਦੀ ਵਾਟ ਆ ਇੱਥੋਂ ਜਗ੍ਹਾ ਹੈਗੀ ਆ ਵੇਵ ਰੌਕਸ। ਵੇਵ ਰੌਕਸ ਇੱਥੋਂ ਦੀ ਬਹੁਤ ਮਸ਼ਹੂਰ ਜਗ੍ਹਾ ਵਾ, ਤੁਹਾਨੂੰ ਵਲੌਗ ਦੇ ਵਿੱਚ ਵਿਖਾਉਂਦੇ ਆ, ਤੁਸੀਂ ਉਹ ਵੇਖਿਓ। ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਆ ਜਿੱਧਰ ਆਪਾਂ ਜਾਣਾ ਸੀਗਾ ਤੇ ਵੇਵ ਰੌਕ ਵੇਖਣ ਜਾਂਦੇ ਆ ਤੇ ਫਿਰ ਆਪਾਂ ਵਾਪਸ ਆਵਾਂਗੇ ਇੱਥੇ ਹੀ ਟੈਂਟ ਦੇ ਵਿੱਚ।
ਨਹੀਂ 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 ਨਹੀਂ, ਸਿਮਰ
ਤੇ ਇੱਥੇ ਆ ਕੇ ਆਪਾਂ ਰਾਤ ਵਾਂਗੂ ਇੱਥੇ ਅੱਗ ਉੱਗ ਬਾਲਾਂਗੇ। ਆਪਾਂ ਭੱਠੀ ਕੱਲ੍ਹ ਆ ਬਾਲੀ ਸੀ ਇੱਥੇ ਅੱਗ ਲਈ, ਤੇ ਇੱਕ ਵਾਰੀ ਆਪਾਂ ਹੁਣ ਫੋਟੋ ਫੋਟੋ ਕਰਾ ਲਈਏ। ਆਹ ਆਪਣਾ ਟੈਂਟ ਸੀਗਾ ਸਾਰਾ। ਤੇ ਕਰਾਓ ਫਿਰ ਫੋਟੋ ਕਰਾਓ। ਚਲੋ ਚਲੋ ਚਲੀਏ ਗਾਈਸ, ਚਲੋ ਬਈ ਚਲੀਏ।
ਮੈਂ ਪੀਤੀ ਨਹੀਂ ਕਦੇ ਇਹ। ਪਈਆਂ
ਚਲੋ ਕੁੜੀਆਂ ਕੁੜੀਆਂ ਉੱਧਰ, ਮੁੰਡੇ ਮੁੰਡੇ ਇੱਧਰ। ਉਹ ਬੱਲੇ,
ਦੇਖ ਮੜ ਜਾ।
ਮੁੰਡੇ ਮੁੰਡੇ ਇੱਧਰ, ਕੁੜੀਆਂ ਕੁੜੀਆਂ ਉੱਧਰ। ਫੇਰ ਐਜ਼ ਯੂਜ਼ੁਅਲ ਹੇਡਨ ਜਾਣਾ ਵਾ, ਸਬਰਬ ਜਾਣਾ ਬਸ ਆਪਾਂ, ਹੇਡਨ ਸਬਰਬ।
ਪਹਿਲਾਂ ਮੈਂ ਸਿਮਰਨ ਮੈਪ ਦੱਸ ਮੈਨੂੰ ਕਿੱਥੇ ਆ। ਨਾਲੇ ਲਾ ਗੱਡੀ। ਦੋ ਦੋ
ਯੋ, ਅਸੀਂ ਗਰਲਸ ਅਲੱਗ ਆ ਹੁਣ।
ਪਹਿਲਾਂ ਵੀ ਆਂਟੀ ਯਾਰ, ਰਸਤਾ ਤੇ ਇੱਥੇ ਜਗ੍ਹਾ ਹੈਗੀ।
ਪਹਿਲਾਂ ਵੀ ਅਲੱਗ ਹੀ ਸੀਗੇ। ਅਸੀਂ ਸਟਾਰਟਿੰਗ ਤੋਂ ਅਲੱਗ ਹੀ ਆ ਰਹੇ ਆ। ਲਾਈਕ ਗਰਲਸ ਦਾ ਵਧੀਆ ਫਨ ਹੁੰਦਾ ਹੈ ਨਾ। ਚਲੋ let's go ਗਾਇਸ।
ਹਾਂ, ਥੋੜੀ ਜਿਹੀ ਖੋਲਣੀ ਹੈ।
ਹਾਂ,
ਘੁਮਾ ਕੇ ਲਾਓ ਨਾ, ਗਾਣਾ ਉਹ ਲਾਓ ਨਾ ਜਿਹੜਾ
ਕਿਦਾਂ ਮੇਰੀ, ਹਾਂ, ਥੋੜਾ ਮੇਰੀ ਘੁਮਾ ਕੇ ਲਾਓ।
ਜੱਟ ਸੋਹਣੀ ਡ੍ਰੀਮ ਇੱਥੇ ਬੜੀਆਂ ਦਾ ਨੀ, ਦੇਖ ਕੁੜਤੇ ਦੀ ਲੁੱਕ ਨਾਰਾ ਫੈਰੋ ਠੇਕਾ ਸਿਉ ਲਿਆਏ ਹਿੱਕਾਂ ਸੜੀਆਂ ਦਾ। ਅਸੀਂ ਰਹਿੰਦੇ ਉਸ ਰੱਬ ਦੇ ਜ਼ਰੂਰ ਵਿੱਚ ਨਹੀਂ ਇਹ।
ਬਸ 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 ਬਸ, ਪ੍ਰਾਪਰਟੀ ਕਿਸੇ ਦੀ। ਚਲੋ ਫਟਾਫਟ ਫੋਟੋ ਖਿੱਚ ਕੇ ਆਏ ਨੇ। ਚਲੋ ਮੈਂ ਵੇਟ। ਉਹ ਅੱਗੇ ਨਹੀਂ, ਅੱਗੇ ਨਿਕਲ ਗਏ ਸੀ ਸਿਮਰਨ ਨਹੀਂ, ਸੋ ਹੁਣ ਵਾਪਸ ਆ ਰਹੇ ਆ। ਨਾਈਸ। ਵੇਖਿਆ ਨਹੀਂ ਸਾਨੂੰ? ਆ ਮੇਰਾ ਹੀਰੋ ਆ ਗਿਆ। ਅਈਆ
ਲਾ ਗਾਈਸ, ਸਰੋਂ ਦੇ ਖੇਤ ਦੇਖੋ ਇੱਥੇ,
ਯੈਸ, ਸਰੋਂ ਦੇ ਖੇਤ।
ਸਰੋਂ ਦੇ ਖੇਤ। ਇੱਥੇ ਇਹਨੂੰ ਆਪਣੇ ਨਾ ਕਨੋਲਾ ਆਇਲ ਕਹਿ ਦਿੰਦੇ ਆਪਣੇ, ਜਿਵੇਂ ਵੈਸੇ ਤਾਂ ਹੁੰਦਾ ਮਸਟਰਡ, ਮਸਟਰਡ ਹੁੰਦਾ ਨਾ ਆਪਣਾ ਜਿਵੇਂ ਸਰੋਂ, ਪਰ ਮੈਂ ਨਾ ਕਿਸੇ ਨੂੰ ਪੁੱਛਿਆ ਸੀ ਪਿਛਲੀ ਵਾਰੀ, ਉਹ ਕਹਿੰਦੇ ਇਹ ਕਨੋਲਾ ਆਇਲ ਹੁੰਦਾ ਇਹਨੂੰ।
ਆ ਲਓ
ਇਹ ਹੈ ਸਰੋਂ ਸਾਡੇ ਅਕੋਰਡਿੰਗ ਤਾਂ, ਬਟ ਪਤਾ ਨਹੀਂ ਕਿਉਂ ਕਨੋਲਾ ਕਾਹਤੋਂ ਕਹਿ ਦਿੰਦੇ, ਹੁਣ ਪਤਾ ਨਹੀਂ ਉਹ ਸੇਮ ਚੀਜ਼ ਹੁੰਦੀ ਆ। ਇਹ ਆ ਰਹੀ ਸਰੋਂ ਹੀ ਆ ਯਾਰ, ਹੋਰ ਕੀ ਆ ਇਹ?
ਸਿਮਰ, ਸੈਲਫੀ ਸਟਿੱਕ ਦੋ।
ਸਮੈਲ ਤਾਂ ਸਰੋਂ ਦੀ ਆਉਂਦੀ ਪਈ ਆ।
ਸਿਮਰ, ਸੈਲਫੀ ਸਟਿੱਕ ਦਿਓ।
ਫੋਟੋ ਫੋਟੋ ਕਰਾ ਲਈਏ ਥੋੜੀਆਂ ਜਿਹੀਆਂ, ਫਿਰ ਚੱਲਦੇ ਆ ਇੱਧਰੋਂ। ਫਿਰ ਆਪਾਂ ਹਜੇ ਤਾਂ ਵੈਸੇ 10 ਮਿੰਟ ਦੀ ਵਾਟ ਹੀ ਹੋਈ ਆ ਆਪਣੀ ਤਾਂ ਹਲੇ।
ਵੀਡੀਓ ਓਏ ਪਤਾ ਕਿਵੇਂ ਕਰ ਵੀਡੀਓ ਚੱਲ
ਹਾਂ,
ਬੇਬੀ, ਮੈਨੂੰ ਇੱਥੇ ਬਿਠਾ ਕੇ ਖਿੱਚ ਦੇ
ਓਏ ਉਧਰ ਗੱਡੀਆਂ ਆਉਂਦੀਆਂ।
ਬਸ 1 ਮਿੰਟ ਰਹਿ ਗਿਆ। ਚਲੋ ਗਾਇਸ।
ਚਲਿਏ।
ਚਲੋ।
ਆਪਾਂ ਗਾਇਜ਼ ਆ ਗਏ ਆਪਾਂ ਜਿਹੜੀ ਜਗ੍ਹਾ ਤੇ ਆਉਣਾ ਸੀਗਾ, ਵੇਵ ਰੌਕ, ਠੀਕ ਆ। ਤੇ ਆਪਾਂ ਇਸ ਵਕਤ ਹੈਗੇ ਆ ਉਸ ਜਗ੍ਹਾ ਤੇ, ਪਾਰਕਿੰਗ ਆਪਾਂ ਲਾਤੀ ਆ, ਠੀਕ ਆ। ਤੇ ਹੁਣ ਆਪਾਂ ਚੱਲਦੇ ਆ, ਵਾਕ ਕਰਨੀ ਪੈਣੀ ਆ ਇੱਥੋਂ ਆਪਾਂ ਨੂੰ, 2-3 ਕਿਲੋਮੀਟਰ ਕਾਈਂਡ ਆਫ ਅੰਦਰ ਹੋਊਗਾ ਤੇ ਵੇਖਦੇ ਆ ਆਪਾਂ ਕੀ ਹਿਸਾਬ ਕਿਤਾਬ ਆ। ਇਹ ਨੈਚੁਰਲੀ ਇੱਕ ਰੌਕ ਬਣੀ ਹੋਈ ਆ ਜਿਹੜੀ ਕਿ ਐਂ ਲੱਗਦਾ ਜਿਵੇਂ ਸਮੁੰਦਰ ਦੀ ਛੱਲ ਹੁੰਦੀ ਨਾ, ਉਦਾਂ ਕਾਈਂਡ ਆਫ। ਤੇ ਆਪਾਂ ਉਹ ਜਾ ਕੇ ਵੇਖਦੇ ਆ। ਪਾਣੀ ਦੀ ਬੋਤਲ ਲੈ ਲਿਓ ਦੋ ਕੁ ਬਸ। ਫੋਲੋ ਕਰ ਲਓ ਇੱਕ ਮੈਪ, ਵੇਖ ਲਓ ਕਿਹੜਾ ਮੈਪ ਆ, ਉਹਨੂੰ ਫੋਲੋ ਕਰ ਲਓ ਉਹਨੂੰ। ਆਹ ਵਾ Wave Rock walk, Hidden Rock walk, Breaker Trail, Wave Rock circuit, Hippo Yawn loop, ਆਹ ਤਿੰਨ ਚਾਰ ਚੀਜ਼ਾਂ। ਲਾ ਦੇ, ਲਾ ਦੇ, ਗਾਣੇ ਲਾ ਦੇ।
The people, early settlers.
ਕੋਣਾ ਜਿੱਥੇ ਜੀ ਕਰਦਾ ਰੁਕ ਜਾਓ, ਕੋਈ ਚੱਕਰ ਨਹੀਂਗਾ। ਵੇਖੋ ਆਪਦਾ।
Sunrise walking tour, sunset walking tour, full. ਲਓ ਵੀ, ਅੱਜ ਮੈਂ ਆਈ ਹਾਂ ਮੇਰੀ ਡ੍ਰੀਮ ਪਲੇਸ ਤੇ। ਲਾਈਕ ਕਿੰਨੇ ਟਾਈਮ ਦੀ ਮੈਨੂੰ ਫੋਟੋ ਚਾਹੀਦੀ ਹੈ ਤੇ 4 ਸਾਲ ਦੀ।
ਇਹ ਹੈਗੀ ਨਰਦੀਪ ਦੀ ਡ੍ਰੀਮ ਪਲੇਸ। ਇਹਨੂੰ ਮੈਂ 4 ਸਾਲਾਂ ਤੋਂ ਲਾਰੇ ਲਾਉਂਦਾ ਰਿਹਾ ਕਿ ਤੈਨੂੰ ਆਹ ਜਗ੍ਹਾ ਵਿਖਾਊਂਗਾ, ਵਿਖਾਊਂਗਾ, ਵਿਖਾਊਂਗਾ। ਅੱਜ ਫਿਰ ਫਾਈਨਲੀ ਉਹ ਜਗ੍ਹਾ ਤੇ ਆ ਗਏ ਆਪਾਂ।
ਯੇ
ਹੁਣ ਜਾ ਕੇ ਵੇਖਦੇ ਆਂ, ਕਰਾਉਣੀ ਫੋਟੋ ਹੀ ਆਪਾਂ ਜਾ ਕੇ ਉੱਥੇ, ਤੇ ਫੋਟੋ ਕਰਾ ਕੇ ਲਾ ਦੇਣੀ ਘਰੇ।
ਮੈਨੂੰ ਉਹੀ ਫੋਟੋ ਚਾਹੀਦੀ 4 ਸਾਲ ਤੋਂ।
ਹੋਰ ਠੰਡੀ ਹਵਾ ਚੱਲਦੀ ਪਈ ਯਾਰ। ਆਵਾਜ਼ ਤਾਂ ਕਰ।
ਬ్రో, ਹਮ ਗਾਣੇ ਨਹੀਂ ਸੁਣ ਰਹੇ।
ਕਰਦੇ ਕਰਦੇ ਆਵਾਜ਼ ਕੋਈ ਨਾ।
ਨਾਲ ਚੱਕਵਾ ਗਾਣਾ ਲਾਓ।
ਉਹ ਆਵਾਜ਼ ਹੀ ਬੜੀ ਘੱਟ ਏ,
ਹਾਂ,
ਹੁੰਦੀ ਨਹੀਂ ਪਈ ਆਵਾਜ਼।
ਮੈਂ ਘੱਟ ਕੀਤੀ ਆ। ਆਪਣਾ ਤਾਂ ਉਹ ਵੀ ਨਹੀਂ ਚੱਲਦਾ ਯਾਰ।
ਹਾਂ, ਇੰਨੀ ਕੁ ਰਹਿਣ ਦੇ। ਹਾਂ
ਠੀਕ ਆ।
ਹਾਂ ਹਾਂ, ਬਸ ਠੀਕ।
ਐ ਨਹੀਂ ਲੱਗਦਾ ਸੈਡ Song ਹੈ। ਮੈਂ ਵੀ।
ਉਹ ਆ ਵੀ ਗਈ ਉਹ ਤਾਂ, ਉਹ ਐਟਮ ਜੀ।
ਕੀ ਆ ਗਈ ਐਟਮ?
ਆਈਟਮ ਆ ਗਈ।
ਉਹ ਭੱਜ ਕੇ ਜਾਣੋ, ਜੋ ਭੱਜ ਕੇ ਜਾਣੋ, ਭੱਜ ਕੇ ਏਦਾਂ।
ਚੜਨਾ ਥੋੜੀ ਆ, ਥੱਲੇ ਜਾਣਾ, ਚੜਨਾ ਨਹੀਂਗਾ।
ਓ
ਇਹ ਵੇਵ ਰੌਕ ਆ ਹਨਾ,
ਉਹ ਧਿਆਨ ਨਾਲ, ਵਾਪਸ ਨਹੀਂ ਆਣਾ।
ਐ ਦੀ ਜਾ ਦੇ ਪਿੱਛੋਂ ਦੀ, ਜਦੋਂ ਉਹ ਟੌਪ ਤੇ ਚਲੇ ਜਾਂਦੇ ਆ ਸਿੱਧਾ ਹੀ ਯਾਰ, ਆ ਨਾਰਮਲ ਹੀ ਆ। ਉਹ
ਪਰ ਨਹੀਂ, ਇੱਥੋਂ ਤਾਂ ਬੜਾ ਸੋਹਣਾ ਲੱਗ ਰਿਹਾ।
ਵਾਲ ਨੂੰ ਟੱਚ ਨਾ ਕਰੋ ਕਹਿੰਦੇ, ਟੁੱਟ ਜੂਗੀ ਨਾ, ਉਹ ਲਿਖਿਆ ਹੈ।
ਅੱਛਾ, ਕਿੱਥੇ ਲਿਖਿਆ?
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਾ,
ਵੀਡੀਓ ਤਾਂ ਬਣਵਾਓ, ਪਰ ਧਿਆਨ ਨਾਲ ਥੋੜਾ ਜਿਹਾ।
ਆ ਜਾਓ, ਆ ਜਾਓ।
ਇੱਕ ਨੰਬਰ ਭਾਈ, ਇੱਕ ਨੰਬਰ।
ਉਹ ਵੀ ਆਪਾਂ ਨੂੰ ਵੇਖ ਕੇ ਆਏ ਪਤਾ, ਉਹਨਾਂ ਨੇ ਆਉਣਾ ਨਹੀਂ ਉੱਤੇ।
ਕੌਣ ਨਿਕਲ ਉਹ ਬੰਦਿਆਂ ਨੇ
ਹਾਂ
ਘੈਂਟ ਵੀ ਬਾਈ।
ਫਾਈਨਲੀ ਸਾਹ ਚੜ ਗਿਆ।
ਉਹਨਾਂ ਨੇ ਲਿਖਿਆ don't touch this.
ਹਾਂ, ਉਹ ਕਹੇ ਕਿਨਾਰੇ ਤੇ ਨਹੀਂ ਜਾਣਾ, ਦੂਰ ਦੂਰ ਰਹਿਣਾ ਵਾ, ਕਿਨਾਰੇ ਤੇ ਨਹੀਂ ਜਾਣਾ।
10 ਮਿੰਟ, 10 ਮਿੰਟ ਬਹਿਣੇ ਤੇ
ਮੈਂ ਥੱਕ ਗਈ ਬ్రో।
ਉਹ ਜਾ ਕੇ ਬਹਿਨੇ ਆ।
ਹੈਂ? ਨਹੀਂ ਨਹੀਂ, ਉਧਰ ਨਹੀਂ ਜਾਣਾ, ਉਹ
ਵਾਓ,
ਇਹ ਵਿਊ ਤਾਂ ਘੈਂਟ ਆ।
ਪਰਾਂ ਫਾਲ ਆ।
ਯਾਰ, ਵਾਓ, ਨਜ਼ਾਰਾ।
ਪਾਣੀ ਆਉਂਦਾ ਵਾ, ਵੇਖ ਲੈਣਾ ਉੱਤੋਂ।
ਇਹ ਗੰਗਾ ਚਾਲਾ।
ਹਾਂ।
My baby.
Guys, Parle ਜੀ ਮੇਰੇ ਫੇਵਰਟ। ਗਾਇਸ, ਆਪਾਂ ਖੇਡਣ ਲੱਗੇ ਤੇ ਭਾਬੀ।
ਤਾਰੀਫ ਕਰੋ। This is my personal ਤਾਸ਼, ਮੈਂ ਲੈ ਕੇ ਆਈ ਹਾਂ ਘਰੋਂ ਐਮਰਜੈਂਸੀ।
ਆ ਜਾ ਇੱਧਰ ਬਹਿ ਜਾ।
ਆਪਾਂ ਖੇਡਦੇ ਤੇ ਭਾਬੀ। ਭਾਬੀ ਦੀ ਸ਼ਰਤ ਵੀ ਲਾ ਲਓ ਫਿਰ ਇੱਕ।
ਤੇ
ਜਾਂ
ਤੇ ਨਹੀਂ ਹੈਗਾ।
ਸਰਪ੍ਰਾਈਜ਼
ਉੱਤੇ ਬਹਿ ਜਾ, ਉੱਤੇ ਤੇ ਹੋਰ ਜਗ੍ਹਾ ਲੱਭ ਲੈਂਦੇ
ਸ਼ਰਤ ਕੋਈ ਨਹੀਂ।
ਸਰਪ੍ਰਾਈਜ਼ ਇਹ ਹੈ।
ਆ।
ਉਹ ਇੱਥੇ ਤੁਸੀਂ ਪੁੱਠੀ ਦੀ ਮੰਗ ਰਹੇ।
ਉਹ ਤਾਂ ਡਰ ਗਿਆ ਬਈ, ਕੇਲਾ ਖਾ ਕੇ ਉਹਦਾ ਹੋ ਗਿਆ, ਕਹਿੰਦਾ ਕੋਈ ਸ਼ਰਤ ਨਹੀਂ।
ਕੇਲਾ ਤਾਂ ਮੈਂ ਖਾ ਲੂੰਗਾ ਮੈਨੂੰ।
ਨਹੀਂ, ਲੱਕੜਾਂ ਇਕੱਠੀਆਂ ਕਰਨੀਆਂ ਜਿਹੜਾ, ਲੱਕੜਾਂ ਇਕੱਠੀਆਂ ਕਰਨੀਆਂ ਜਿਹੜਾ ਆ
ਉਹ ਉਧਰ ਗਿੱਲਾ ਹੈ, ਜਾਂ ਤਾਂ ਉਧਰ ਹੋ ਜਾਓ ਜਾਂ ਇੱਧਰ ਹੋ ਜਾਓ।
ਗੋਲ ਚੱਕਰ ਬਣਾ ਲਓ।
ਰਿਹਾ, ਲੱਕੜਾਂ ਇਕੱਠੀਆਂ ਕਰ।
ਨਹੀਂ, ਆ ਗਿੱਲਾ ਨਾ ਇੱਧਰ।
ਚਾ ਫੜਾ, ਮੈਂ ਬਣਦਾ ਪੱਤੇ ਫੜਾ।
ਚਲੋ
ਭਾਬੀ ਜੀ, ਭਾਬੀ ਖੇਡ ਰਹੀ ਹੈ ਤਾਸ਼।
ਆਹ ਦੇਖ ਲਓ, ਕਿਸੇ ਨੂੰ ਵਹਿਮ ਹੋਵੇ ਤਾਂ ਨਵੀਂ ਲੁੱਕ
ਭਾਬੀ ਜੀ, ਭਾਬੀ
ਫੜਾ ਫੜਾ, ਚੱਲ ਤਾਸ਼ ਦੇ।
ਤਾਸ਼ ਹੈ ਮੇਰੀ ਨਵੀਂ ਲੁੱਕ।
ਚੇਂਜ ਹੋਣਾ ਚਾਹੀਦਾ ਨਾ,
ਨਹੀਂ, ਕਿੰਨੇ ਜਣਿਆਂ ਨੇ ਖੇਡਣਾ ਪਹਿਲਾਂ? 2 2 4 6 6 ਵੰਡ
ਕੰਟੈਂਡਰ ਥੋੜੇ ਜਿਹੇ ਤਕੜੇ ਹੋਣੇ ਚਾਹੀਦੇ ਇੱਕ ਦੂਜੇ ਦੇ ਨਾਲ। ਆਵੇ ਹੁਣ ਮਣੀ ਆ ਗਿਆ ਮੇਰੇ, ਇਹ ਮੈਨੂੰ ਫਸਾਇਆ ਕਰੂਗਾ।
ਯਾਰ ਆਹ ਤਾਂ ਗਿੱਲਾ ਮੇਰਾ ਬੈਗ ਗਿੱਲਾ ਹੋ ਗਿਆ।
1 2 3 4
ਲੱਕੜਾਂ ਤੋੜਨੀਆਂ, ਯਾਦ ਰੱਖ। ਯਾਰ ਮੈਂ ਉੱਚੀ ਨੀਵੀਂ ਬੈਠੀ ਆ।
ਉਹ
5 6।
ਉਹ ਮੈਂ ਵੀ ਉੱਚਾ ਨਹੀਂ ਮਈ ਆ।
ਗੱਲਾਂ 'ਚ ਤੇ ਬੈਗ ਰੱਖ ਲਿਆ, ਗਿੱਲਾ ਹੋ ਨੀਚੇ।
ਸੋਚ ਲਾਂਗੇ ਕੋਈ ਨਾ,
ਸਰਪ੍ਰਾਈਜ਼ ਆ,
ਬਾਅਦ ਦੀ ਸ਼ਾਮ ਦੀ ਲਾ ਲੋ।
ਸੋਚ ਲਾਂਗੇ
ਸ਼ਰਤ ਲਾਉਂਦੇ ਹੁਣੇ ਲਾਉਂਦੇ
ਸਰਪ੍ਰਾਈਜ਼ ਆ।
ਹੌਲੀ ਹੌਲੀ।
ਆ, ਲਾਉਨੇ ਹੁਣੇ 30 ਡੰਡ ਉਹ ਲਾਣੀਆਂ ਉੱਠ ਬੈਠ ਕੇ।
ਹੈਂ, ਕਾਦੀ?
ਬਸ ਬਸ।
ਲੈ
ਮੇਰੇ ਚ ਨਹੀਂ ਹੈਗੀ ਇੰਨੀ ਹਾਂ।
ਉਹ ਨਹੀਂ,
ਇਹ ਫਿਰ ਨਹੀਂ ਥੱਲੇ ਉਤਰ ਗਏ।
ਮੁੰਡਿਆਂ ਨੂੰ ਇਹ ਕਰਦੇ, ਕੁੜੀਆਂ ਨੂੰ ਹੋਰ ਕੋ ਕਰਦੇ।
ਨਹੀਂ ਨਹੀਂ, ਕੁਛ ਹੋਰ ਰੱਖ ਲਓ।
ਕੁੜੀਆਂ ਕਿੱਦਾਂ ਪਾਉਣਗੀਆਂ 5 ਮਿੰਟ?
ਹਾਂ, ਮੈਂ ਕਿੱਦਾਂ ਪਾਵਾਂਗੇ 5 ਮਿੰਟ।
ਉਹਦਾ ਨਹੀਂ ਵੈਸੇ
ਨਹੀਂ ਨਹੀਂ,
ਹਾਂ ਹਾਂ,
ਜੇ ਮੁੰਡਾ ਹਾਰਿਆ, ਉਹ 1 ਮਿੰਟ ਭੰਗੜਾ ਪਾਊਗਾ ਕੱਲਾ।
ਕਿਹੜੇ ਕਿਹੜੇ ਚੱਕਣੇ ਆ?
ਜੇ ਕੁੜੀ ਹਾਰੀ,
ਚੱਕ ਲਓ ਕਿਹੜੇ ਚੱਕਣੇ।
ਜਿਹੜੇ ਮਰਜ਼ੀ ਚੱਕ ਲਓ, ਤਾਂ
ਉਹ ਗਿੱਧਾ ਪਾਊਗੀ ਕੱਲੀ।
ਚੱਲ ਠੀਕ ਆ,
ਚੱਕਣ ਦਾ ਕੋਈ ਡਰ ਨਹੀਂ।
ਉਹ ਮੇਰਾ ਬਣਾਓ।
ਪਾਣੀ ਵਾਰ
ਤੇਰਾ ਕਿੱਥੇ ਆ?
ਆ ਲੈ ਲਓ, ਆ ਲਓ, ਆ
ਬੱਲੇ
ਇਹ ਗਾਣਾ ਪਤਾ ਨਹੀਂ
ਲੈ ਲਓ, ਕੋਈ ਲੈ ਲਓ।
ਮੇਰੇ ਬਣੀ ਕਿਹੜੇ ਮੋਏ ਵਿਆਹ
ਕਿਹੜਾ ਗਾ ਰਿਹਾ ਹੈ।
ਚਲੋ
ਵਾਲਾ ਚੜੇ ਹੋਏ ਅੱਜ।
ਲੈ ਕੇ ਤੇ
ਚੱਲ ਨਿੱਕ, ਚਾਹ ਸਵੇਰ ਵਾਂਗੂ ਹੀ ਬਣਾਈ ਨਿੱਕ, ਚੰਗਾ।
ਮੈਂ
ਹਰਮਨ ਨਹੀਂ ਖੇਡ ਰਹੇ, ਮੈਨੂੰ ਆਉਂਦੀ ਨਹੀਂ।
ਨਾ, ਅਸੀਂ ਇੱਧਰ ਆ, ਅਸੀਂ ਜੁਆਇੰਟ ਫੈਮਿਲੀ ਵਾਲੇ ਆ।
ਉਹਨਾਂ ਮੈਂ ਕਹਿੰਦਾ ਚਾਹ ਚ ਸੰਤਰਾ ਭਿਓ ਕੇ ਖਵਾਈਏ ਕਿਸੇ ਨੂੰ।
ਮੇਰੀ ਗੱਲ ਸੁਣੋ ਯਾਰ, ਇਹ ਬੰਦਾ ਨਾ ਮੇਰੇ ਪੱਤੇ ਥੋੜਾ ਇੱਧਰ ਹੋ ਜਾਓ, ਇਹਨੂੰ ਮਾੜਾ
ਰਾਤ ਵੀ ਤੁਸੀਂ ਕਿਹਾ ਸੀ। ਉਹ ਪੱਤੇ ਪੱਤੇ
ਮੈਂ ਤਾਂ ਨਹੀਂ ਖਾਂਦਾ,
ਜਿਹਾ।
ਤੋੜ ਲੱਗ
ਰਾਜਮਾ ਚਾਵਲ ਭਿਓ ਭਿਓ ਕੇ।
ਮੈਂ ਤਾਂ ਨਹੀਂ ਖਾਂਦਾ, ਮੈਂ ਤਾਂ ਨਹੀਂ ਖਾਂਦਾ।
ਨਿੱਕ
ਉਹਦਾ ਕੇਲੇ ਵਾਲੇ ਨੂੰ ਪੁੱਛੋ ਨਾ
ਪਹਿਲਾਂ ਵੰਡ ਲੈ।
ਕੇਲੇ ਦਾ ਪਤਾ ਲੱਗਿਆ ਅਬੇ ਕੁਝ ਹੋਰ ਕਰਦੇ ਇਹਦੇ
ਯਾਰ, ਪਤਾ ਤਾਂ ਲੱਗਣਾ ਹੀ ਨਹੀਂ, ਪਤਾ ਹੀ ਆ ਉਹ ਤਾਂ।
ਵੰਡ ਲੈਣਾ
ਨਹੀਂ ਨਹੀਂ,
ਤੇ ਵਾਲੇ ਨੇ ਪਤਾ
ਲੈਣਾ
ਉਹਦਾ ਮੈਂ ਸੰਤਰਾ ਵੀ ਖਾ ਲੂੰਗਾ।
ਚੀਜ਼ ਲੱਗੇ ਜਿਹੜੀ ਉਹ ਪਤਾ ਲੱਗੇ ਕਿ ਹਾਂ ਵੀ ਖਾਧੀ ਆ ਮਿਕਸ ਕਰਕੇ।
ਤੇ ਨਹੀਂ ਕਰੀਦਾ ਹੁੰਦਾ।
ਫਸੀ ਹੈ।
ਆ ਵਾਲਾ ਇਹਨੂੰ ਕੀ ਕਹਿੰਦੇ ਨੇ?
ਗੋਲਾ ਹੁੱਕਦਾ ਨਿਕਲ ਜਾਣੀ, ਇਹ ਨਿਕਲ ਗਈ, ਫਿਰ ਪੱਤੇ ਲੈਣੇ ਪੈਣੇ ਉਹਦੇ ਹੁਣ ਤੈਨੂੰ।
ਐਂ ਕਰਕੇ
ਕਹਿੰਦਾ ਸੀਗਾ ਆਪਾਂ ਤਾਂ ਵਿੱਚ ਹੈ ਹੀ ਨਹੀਂ ਗੇ, ਮੈਨੂੰ ਕਹਿੰਦਾ ਸੀ, ਕਹਿੰਦਾ
ਓਏ ਇੱਕ ਪੱਤੇ ਤਾਂ ਫਸ ਗਿਆ, ਇੱਕ ਪੱਤੇ,
ਆਪਾਂ ਤਾਂ ਵਿੱਚ ਹੀ ਨਹੀਂ ਹੈਗੇ, ਕਹਿੰਦਾ ਸੀ।
ਯਾਰ ਚਿੰਕੀ ਦੱਸ ਕੀ ਪੁੱਛਣਾ?
ਇੱਕ ਪੱਤੇ ਤਾਂ ਫਸ ਗਿਆ।
ਐ ਵਾਲਾ ਮੈਨੂੰ, ਐ ਵਾਲਾ ਸਿਰਫ ਪਸੰਦ ਆ ਮੈਨੂੰ, ਐ ਵਾਲਾ ਮੈਨੂੰ ਐ ਵਾਲਾ ਪਸੰਦ ਆ।
ਬੋਲੀਆਂ ਲਾਵਾਂਗੇ,
ਗਾਣਾ ਲਾਇਓ,
ਦੇ ਦੇ ਗੇੜਾ ਨੀ ਦੇ ਦੇ ਗੇੜਾ।
ਗਿੱਧਾ ਪਾਉਣੇ ਜੱਟੀਆਂ ਬਨੇਰੇ ਹਿੱਲ, ਆ ਗਾਣਾ ਲਾਇਓ।
ਓਏ ਆ ਪਾ ਕੇ, ਓ ਨਹੀਂ ਨਹੀਂ ਨਹੀਂ,
ਹਾਂ, ਕੋਈ ਨਾ ਕੋਈ ਨਾ,
ਬੈਠੇ ਆ।
ਗਿੱਧਾ ਪਾਉਣੇ ਜੱਟੀਆਂ ਬਨੇਰੇ ਹਿੱਲ, ਬੱਲੇ ਉਹ ਗਿੱਧਾ।
2009।
ਖੜੀ ਹੋ ਗਏ, ਗਾਣਾ ਲਾ।
ਵਿੱਚ ਪਾਵਾਂਗੇ। ਬੱਲੇ ਬੱਲੇ।
ਉਹ ਨਹੀਂ ਰਹਿਣ ਦੋ ਯਾਰ, ਉਹਦੇ ਪੈਰ ਪੂਰ ਮੋੜ।
ਓਏ ਸਾਰੇ ਹਾਰ ਗਏ, ਇਕੱਲੀ ਚਿੰਕੀ ਨਹੀਂ ਆ ਰਹੀ ਨਾ।
ਉਹ ਪਰਾਂ ਮੁੜੂ ਲੈ।
ਉਹ ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਪੈਰ।
ਹੁਣ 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 ਨਨਾਣ ਬਾਕੀ ਸਾਰੇ ਹਾਰ ਗਏ ਆ।
ਨਾ ਨਾ, ਰਹਿਣ ਦੋ। ਉਹ ਨਹੀਂ ਯਾਰ,
ਹਾਂ,
ਨਹੀਂ ਨਹੀਂ,
ਉਹ ਲੈ ਕੇ ਕੌਣ ਜਾਊਗਾ ਯਾਰ ਥੱਲੇ ਫਿਰ?
ਮੈਂ ਲੈ ਜਾਊਂਗੀ ਇਹਨੂੰ।
ਉਹ ਚਲੋ ਮਾੜਾ ਉਹ ਕਰੋ ਨਾਲ।
ਐਵੇਂ ਰੇੜ ਦੇਣਾ, ਥੱਲੇ ਰੁੜਦੀ ਜਾਊਗੀ। ਹਾਂ
ਚਲੋ ਗਾਣਾ ਲਾਓ, ਆਪਣਾ ਪੰਜਾਬੀ ਗਾਣਾ ਲਾਓ।
ਅਗਲੀ ਲਾ ਲਓ।
ਗੁੰਡ ਨਹੀਂ, ਗੁੰਡ। ਥੋੜਾ ਅੱਗੇ ਬੋਕ
ਅਨੀ ਮੈਂ ਕੁੰਡ ਕੱਢ ਲਾਂ ਜੇਠ ਦਾ।
ਆ ਫੜ।
ਆ ਕੀ ਲੱਗ ਗਿਆ?
ਗੁੰਡ ਨਹੀਂ, ਗੁੰਡ ਕੱਢ ਲਾ।
ਆ ਪਾਓ ਇਹ ਡੱਬੀ।
ਨੱਚਣਾ ਨਹੀਂ ਹੁਣ ਇਹਨੇ,
ਨਹੀਂ ਉਹ ਨਹੀਂ, ਮੈਂ ਕੋਂਡੇ
ਇਹਦੇ ਸ਼ਬਦ ਲੱਗ ਗਈ।
ਇਹਦਾ ਟਾਸਕ ਰਹਿ ਗਿਆ ਬਾਈ।
ਐਵੇਂ ਨਾ ਨੋ ਨੋ ਨਿੱਕਾ।
ਇਹਨੇ ਕੱਲ ਬਹੁਤ ਕਰਾਇਆ ਟਾਸਕ
ਕੋਈ ਨਾ, ਤੁਹਾਡਾ ਵੀ ਪਿਆ ਹੀ ਆ ਕਰਦਾ।
ਓ ਯਾਰ ਸਾਰੇ
ਉੱਥੇ ਕਰਾਂਗੇ।
ਕਹਿ ਕਹਿ ਕੇ,
ਨਾ ਐਡੀ ਕੀ ਗੱਲ। ਹਾਂ, ਚਲੋ ਯਾਰ, ਚਲੋ।
ਜਾ ਕੇ ਨੱਚ ਲੂਗੀ ਉੱਥੇ। ਚੱਲ
This is ਉਤਰਨਾ ਕਿੱਥੋਂ ਉਤਰਨਾ? ਆਪਾਂ ਗਲਤ ਜਾ ਰਹੇ ਹਾਂ ਗਾਇਸ। ਆ ਗਿਆ ਜੜ ਦੀ ਸੰਗ ਮਾਰਦੀ ਖਿੜੀ ਫਿਰਦੀ ਆ ਇਹ ਤਾਂ।
ਗਾਇਸ, ਹੁਣ ਆਪਾਂ ਪਹਾੜ ਤੋਂ ਚੱਲਦੇ ਥੱਲੇ ਤੇ ਉਹ ਜਗ੍ਹਾ ਤੇ ਚੱਲਦੇ ਜਿੱਥੇ ਉਹ ਥੱਲੇ ਆ ਨਾ ਵੇਵ ਰੌਕ, ਆਪਾਂ ਉੱਥੇ ਚੱਲਦੇ ਹੁਣ। ਉੱਥੇ ਫੋਟੋ ਫੋਟੋ ਕਰਾਉਣੇ। ਤੇ ਭਾਬੀ ਬਣੀ ਆ ਚਿੰਕੀ, ਚਿੰਕੀ ਚਿੰਕੀ ਨੇ ਹੁਣ ਜਾ ਕੇ ਨੱਚਣਾ ਉੱਥੇ, ਇਹਦਾ ਪੈਂਡਿੰਗ ਆ। ਇਹਨੇ ਹਾਰੀ ਆ ਤੇ ਇਹਨੇ ਹੁਣ ਪਾਉਣਾ ਭੰਗੜਾ। ਇਹ ਜਾਊਗੀ ਉੱਥੇ ਸਾਈਡ ਤੇ ਪਾਊਗੀ ਜਾ ਕੇ ਜਦੋਂ ਆਪਾਂ ਉੱਥੇ ਗਏ। ਚਲੋ ਡੈਮ ਆ। ਹਾਂ, ਸਵਰਬ ਲਈ ਨਾ, ਹਿਡਨ ਸਵਰਬ ਲਈ ਇੱਥੋਂ ਪਾਣੀ, ਸਾਫ਼ ਪਾਣੀ, ਇਹ ਮੀਂਹ ਦਾ ਪਾਣੀ ਜਾਂ ਜਿੱਦਾਂ ਵੀ ਇਕੱਠਾ ਹੋ ਗਏ, ਇਹ ਫਿਰ ਫਿਲਟਰ ਕਰਕੇ ਜਾਂਦਾ ਪੂਰੇ ਸ਼ਹਿਰ ਨੂੰ ਇੱਧਰਲੇ। ਉਹ ਆ ਡੈਮ ਦਾ ਪਾਣੀ। ਇਹ ਵੈਸੇ ਜਦੋਂ ਮੀਂਹ ਆਉਂਦਾ ਹੋਊਗਾ ਨਾ, ਪਾਣੀ ਬਹੁਤ ਆਉਂਦਾ ਹੋਊ ਥੱਲੇ ਨਾ ਯਾਰ ਉੱਤੋਂ।
ਤੂਤਾਂ ਲੱਗ ਆਵੇ।
ਤੂਤਾਂ ਤਾਂ ਨਹੀਂ ਖਾਣਾ ਹੈ, ਤਾਂ ਉਹੀ ਹੈ ਕੁਛ, ਪਰ ਰਹਿਣ ਦੇ, ਖਾਈ ਨਾ।
ਨਹੀਂ, ਖਾਣ ਵਾਲੀ ਥੋੜਾ ਵਾ।
ਹਾਂ, ਆਹ ਵੇਵ ਰੌਕ ਹੁੰਦਾ ਬਾ, ਇੱਕ ਰੌਕ ਬਣੀ ਹੋਈ ਆ।
ਮੈਨੂੰ ਲੱਗਦਾ ਪਹਿਲਾਂ ਉਰੇ ਵੀ ਪਾਣੀ ਹੋਣਾ,
ਹੈਂ, ਯੈਸ ਬੇਬੀ। ਇਹ ਵੇਲਾ ਇੱਕ ਟਾਈਮ ਤੇ ਕੋਈ ਨਾ ਕੋਈ ਕਾਰਨ ਕਰਕੇ ਬਣੀ ਹੋਊਗੀ ਯਾਰ ਇੱਥੇ।
ਉਰੇ ਪਾਣੀ ਹੋਣਾ ਨਾ ਪਹਿਲਾਂ, ਪਾਣੀ ਨਾਲ ਐਂ ਪਲਟਦਾ ਹੋਣਾ ਛੰਨਾ।
ਹਾਂ, ਜਦੋਂ ਵੀ ਬਹੁਤ ਸਾਲ ਪਹਿਲਾਂ ਹਨਾ, ਕਦੋਂ ਉਹਨਾਂ ਬਣੀ ਹੋਊਗੀ। ਹਾਂ ਗਾਇਸ, ਆ ਦੇਖੋ, ਆ ਵੇਵ ਰੌਕ ਇਹਨੂੰ ਕਹਿੰਦੇ ਆ। ਇਦਾਂ ਦੀ ਰੌਕ ਇੱਕ ਟਾਈਮ ਤੇ ਇਦਾਂ ਹੋਊਗਾ ਕਿ ਸ਼ਾਇਦ ਕਰੋੜਾਂ ਸਾਲ ਪਹਿਲਾਂ ਨਾ ਪਾਣੀ ਨਾਲ ਬਣੀ ਹੋਊਗੀ, ਹੌਲੀ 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 ਕਰਕੇ ਇਦਾਂ ਦੀ ਰੌਕ। ਵਾਹ, ਨੈਚੁਰਲ ਲਿਖਿਆ ਹੈ ਇੱਥੇ ਕਦੋਂ ਬਣੀ ਸੀ। Wave rock is huge, 50 meter high. ਅੱਛਾ, granite granite shape by water, by water ਨਾਲ ਹੀ ਆਈ ਹੈ।
50 metre high ਤਾਂ
ਵੇਖ ਲਾ ਨਾ ਇਹ, ਵੇਖ ਲੈ, ਇਹੋ ਜੀ ਸ਼ੇਪ ਆ ਗਈ ਨਾ ਪਾਣੀ ਦੇ ਜ਼ੋਰ ਨਾਲ।
ਵਾਟਰ ਨਾਲ ਹੀ ਆਈ ਆ।
ਹੁਣ ਆਪਾਂ ਇਧਰੋਂ ਇੱਕ ਵਾਰੀ ਆਹ ਵੇਵ ਰੌਕ ਵੇਖ ਲਿਆ। ਟੂਰਿਸਟ ਇੱਥੇ ਨਾ ਕਾਫੀ ਆਉਂਦੇ ਆ, ਦੇਖੋ ਆਹ ਸਾਰੇ ਚਾਈਨੀਜ਼ ਆ ਬੰਦੇ, ਸਾਰੇ ਚਾਈਨੀਜ਼ ਵੀ ਘੁੰਮਣ ਫਿਰਨ ਆਏ ਹੋਣੇ। ਇਹ ਆਏ ਪਰਥ ਤੋਂ ਹੀ ਹੋਣੇ, ਹੋ ਸਕਦਾ। ਪਰਥ ਇੱਥੋਂ ਵੈਸੇ ਤਾਂ 300 ਕਿਲੋਮੀਟਰ ਪੈ ਜਾਂਦਾ ਹੈ। ਇੱਥੇ ਆਹੀ ਆ ਬਸ, ਪਰ ਫਿਰ ਵੀ ਟੂਰਿਸਟ ਨਾ ਜਿਵੇਂ ਆਉਂਦੇ ਆ, ਜਿਵੇਂ ਆਪਾਂ ਆਏ ਆ ਨਾ ਵੇਖਣ, ਫਸਟ ਇੱਕ ਵਾਰੀ ਵੇਖਣੀ ਹੁੰਦੀ ਚੀਜ਼। ਇਹ ਤੋਂ ਬਾਅਦ ਮੈਂ ਤਾਂ ਆਇਆ ਇੱਥੇ ਆਲਰੇਡੀ, ਤੇ ਮੈਂ ਕਿਹਾ ਚੱਲ ਇਹਨਾਂ ਨੂੰ ਵੀ ਵਿਖਾਈਏ ਸਾਰਿਆਂ ਨੂੰ। ਹੁਣ ਆਪਾਂ ਇੱਕ ਵਾਰੀ ਹੈਂ ਨਾ ਵੀ ਤੇਰੇ ਲਈ ਸੀਗਾ।
ਮਤਲਬ ਮੇਰੇ ਲਈ ਨੋ। ਅੱਛਾ, ਮੇਰੇ ਲਈ ਸਪੈਸ਼ਲ ਨਹੀਂ ਸੀ? ਫਿਰ ਐਂ ਕਹੋ ਨਾ ਕਿ ਸਪੈਸ਼ਲ ਮੈਨੂੰ ਵਿਖਾਉਣ ਆਏ ਹੋ।
ਯੈਸ, ਨਹੀਂ, Is it?
ਯੈਸ, ਮੈਨੂੰ ਸਪੈਸ਼ਲ ਵਿਖਾਈ ਗਈ ਇਹ ਜਗ੍ਹਾ। Yes, after 4 years.
ਹੁਣ ਆਪਾਂ ਇੱਕ ਵਾਰੀ ਚੱਲਦੇ ਆਂ ਆਪਦੇ ਉੱਧਰ ਗੱਡੀ 'ਚ ਚੱਲਦੇ ਆਂ। ਇੱਧਰ ਜੇ ਕੋਈ ਹੋਰ ਆਸੇ-ਪਾਸੇ ਕੋਈ ਜਗ੍ਹਾ ਹੋਈ ਨਾ, ਉਹ ਵੇਖ ਲੈਂਦੇ ਆ, ਫਿਰ ਆਪਾਂ ਚੱਲਾਂਗੇ ਕੈਂਪ ਵੱਲ ਨੂੰ। ਹਾਂ ਵੀ ਗਰਮ ਹੋ ਗਿਆ, ਵੇਖ ਕਿੰਨਾ।
ਸਾਫ ਹੋਈ ਜਾਂਦਾ ਹੋ ਗਿਆ ਨਾ। ਹਾਂ ਬਸ ਠੀਕ ਹੈ,
ਚਲ ਬਸ ਕਰ, ਬਸ ਕਰ, ਬਸ ਕਰ।
ਮਾੜਾ ਜਿਹਾ ਕੋਕ ਸਿੱਟ ਲੈਣਾ, ਸਭ ਸਾਫ ਹੋ ਜਾਣਾ।
ਆਪਾਂ ਉਹਦੇ ਉੱਤੇ ਉੱਤੇ ਤਾਂ ਡਾਇਰੈਕਟ ਕੁੱਕ ਨਹੀਂ ਕਰਨਾ ਕੁਛ ਵੀ।
ਬਸ ਫਿਰ ਤਾਂ ਫਿਰ ਮਾੜਾ ਮੋਟਾ ਠੀਕ ਆ।
ਹਾਂ,
ਕੋਲੋਂ ਜਾ ਕੇ ਉਹਨਾਂ ਨੂੰ ਨਿਕਲ।
ਤੁਹਾਡੀ ਆਵਾਜ਼ ਹੋ ਰਿਹਾ।
ਮੈਂ ਕਿਹਾ ਘੁੰਮ ਬੈਠੇ ਜਾਣਾ ਚੰਗਾ ਨਹੀਂ ਲੱਗਦਾ। ਉਹ ਜਾ ਰਹਾ ਤਾਂ।
ਯਾਰ, ਆ ਰੱਖੋ ਕਿਤੇ
ਚਲੋ ਚਲੋ, ਰਸਤਾ ਦੋ, ਆਂਦੋ।
ਬਿੰਨ ਨਹੀਂ ਹੈ,
ਗਿੱਲਾ
ਈਓ ਯਾਰ, ਆ ਕੀ
ਆ ਪਿਆ ਬਿੰਨ, ਬਿੰਨ ਸਿੱਟਿਆ।
ਆ।
ਕਰੀ ਜਾਂਦਾ?
ਫਿਰ ਲੈ ਆਪਾਂ ਲੈ ਕੇ ਆਏ ਰਾਜਮਾ ਚਾਵਲ।
ਓਏ, ਉਹਨੂੰ ਸਾਫ਼ ਕਦੋਂ ਕਰਨਾ ਵਾ?
ਉਹ ਮੈਂ ਤਾਂ ਵੈਸੇ ਹੀ ਕੀਤਾ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕੋਈ ਰੱਖਣਾ ਉੱਥੇ।
ਆ ਗਰਮ ਹੋ ਜਾਊਗਾ, ਗਰਮ
ਪਾਣੀ ਪਾਇਆ ਨਾਰਮਲ।
ਲੱਗਦਾ ਨਹੀਂ ਰੱਖ
ਗੁੱਡ।
ਫਿਰ ਨਾ ਰੱਖਿਓ ਬਈ, ਮੈਨੂੰ ਪਤਾ ਨਹੀਂ।
ਨਹੀਂ ਨਹੀਂ, ਇਹ ਓਵਨ ਲਈ ਲਿਆ ਜਿਹਨੇ ਬੇਕਰ ਹੁੰਦਾ ਨਾ।
ਨਹੀਂ ਨਹੀਂ, ਜਿੰਨੇ ਖਾਣੇ ਇੱਕ ਵਾਰੀ ਖਾ ਲਓ, ਬਾਅਦ ਫਿਰ ਪਾ ਲਿਓ ਨਾ ਲੋੜ ਪਈ ਤੇ।
ਹਾਂ,
ਉਹ ਮੈਂ
ਲੈ ਆਪਣਾ ਗਾਈਜ਼ ਹੋ ਗਿਆ ਬਾਰਬੀਕਿਊ,
ਯਾਰ ਚਾਵਲ ਪਾ ਦੋ ਇੱਧਰ ਸਾਈਡ ਤੇ।
Rice barbecue.
ਮੰਨ ਹੀ ਨਹੀਂ ਰਹੇ, ਉਦਾਂ ਹੀ ਪਾਈ ਜਾਂਦੇ ਆ।
ਉਹ ਦੇਖਣ ਆਈ, ਕਹਿੰਦੀ ਇੰਨਾ ਫੂਡ ਬਣਾ ਕੇ ਲੈ ਆਇਆ
ਹਾਂ ਹਾਂ,
ਉਧਰ ਜਾ।
ਭਾਈ ਮੁੰਡਾ ਜਿਹਾ।
ਤੇ ਪਾਓ ਆਪਦਾ, ਮੈਂ ਕੋਈ ਨਾ, ਮੈਂ ਐਂਡ ਤੇ ਪਾ ਲੂੰਗਾ ਕੋਈ ਨਾ। ਇਹ ਰਹਿਣ ਦੋ, ਇਹ ਨਾ ਲਾਓ।
ਚਾਵਲ ਉਹ ਥੱਲੇ ਲੱਗ ਗਏ ਨਾ ਸਾਰੇ।
ਹਾਂ, ਚਾਵਲ ਬਾਏ ਸਾਫ਼ ਵੀ ਕਰਨੇ ਨਾ।
ਚਾਵਲ ਰਹਿਣ ਦੋ ਮੈਂ ਕਹਿੰਦਾ।
ਹਾਂ,
ਚਾਵਲ
ਵਧੀਆ
ਲਾ ਬਈ ਛਕੋ ਚਾਵਲ,
ਦਹੀਂ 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 ਦਹੀਂ।
ਖਾਈਏ ਚਾਵਲ ਚੌਲ।
ਚੌਲ। ਮੈਨੂੰ ਲੱਗਦਾ ਹੀ ਨਹੀਂ ਆਪਾਂ ਨੂੰ ਬਾਹਰੋਂ ਕੁਝ ਖਾਣਾ ਪੈਣਾ ਹੈ।
ਸਹੀ ਆ, ਗਰਮ ਹੋ ਗਏ ਸੀ।
ਸਹੀ ਆ। ਦਹੀਂ ਦੇ ਦੇ ਯਾਰ ਮਣੀ। ਤੇਰੀ ਗਲੀਆਂ
ਮੈਂ ਤੇਰਾ
ਲੋਗੇ। ਉਧਰੋਂ ਵਾਪਸ ਆ ਗਏ ਆਪਦੇ ਟੈਂਟ ਵੱਲ। ਹੁਣ ਆਪਣੀ ਨਾ ਉਧਰੋਂ ਵਾੜ 1 ਘੰਟੇ ਦੀ ਸੀਗੀ ਤੇ ਆਪਾਂ ਡਰਾਈਵ ਡਰੂਈਵ ਕਰਕੇ ਤੇ ਪਹੁੰਚ ਗਏ ਫੇਰ ਸਾਈਡ ਦੇ ਉੱਤੇ। ਤੇ ਹੁਣ ਆਪਣੇ ਕੋਲੇ ਲੱਕੜਾਂ ਨਹੀਂ ਹੈਗੀਆਂ। ਅਸੀਂ ਨਾ ਇੱਥੇ ਪਤਾ ਕੀਤਾ ਵਾ ਲੱਕੜਾਂ ਦਾ, ਇੱਥੇ ਨਾ ਉਹ ਕਹਿੰਦੇ ਆ ਕਿ ਲੱਕੜਾਂ ਨਹੀਂ ਤੁਹਾਨੂੰ ਮਿਲਣੀਆਂ ਕਿਸੇ ਵੀ ਜਗ੍ਹਾ ਤੋਂ, ਤੁਸੀਂ ਬਾਏ ਨਹੀਂ ਕਰ ਸਕਦੇ, ਕਿਉਂਕਿ ਇੱਥੇ ਜੰਗਲ ਜ਼ਿਆਦੇ ਆ ਨਾ, ਤੇ ਇਸ ਕਰਕੇ ਲੋਕੀ ਯੂਜ਼ ਨਹੀਂ ਕਰਦੇ ਜਾਂ ਸੈੱਲ ਨਹੀਂ ਹੁੰਦੀਆਂ। ਤੇ ਹੁਣ ਅਸੀਂ ਕੀ ਕਰ ਰਹੇ ਹਾਂ, ਅਸੀਂ ਇੱਧਰ ਆਸੇ-ਪਾਸੇ ਨਾ ਲੱਕੜਾਂ ਵੇਖਦੇ ਹਾਂ ਦਰਖਤਾਂ ਦੀਆਂ, ਤੇ ਫਿਰ ਉਹ ਆਪਾਂ ਉੱਥੋਂ ਲੈ ਕੇ ਜਾਂਦੇ ਹਾਂ ਕੈਂਪ ਦੇ ਵਿੱਚ, ਪਿੱਛੇ ਕੈਂਪ ਆ, ਤੇ ਫਿਰ ਆਪਾਂ ਰਾਤੀ ਹੁਣ ਅੱਗ ਬਾਲਣੀ ਆ। ਬੰਦੇ ਲੱਕੜਾਂ ਇਕੱਠੀਆਂ ਕਰਨ ਵਾਲੇ। ਟਾਹਣੀਆਂ ਵੀ ਚੱਕ ਲਓ ਪਤਲੀਆਂ ਪਤਲੀਆਂ, ਅੱਗ ਲਾਉਣ ਨੂੰ ਸਹੀ ਆ ਯਾਰ, ਲਾਣੀਆਂ ਜਲਦੀ ਬਲ ਜਾਣਗੀਆਂ। ਥੋੜੀਆਂ ਨਾ ਉਹੋ ਜਿਹੀਆਂ ਲਈਓ ਜਿਹੜੀ ਬਲ ਵੀ ਜ਼ਿਆਦਾ ਜ਼ਿਆਦਾ ਟਾਈਮ, ਜ਼ਿਆਦਾ ਟਾਈਮ ਬਲ ਵੀ ਜਾਣ। ਕਿਵੇਂ ਆ ਉਹ ਮੋਟਾ?
ਹੁਣ ਜ਼ਿਆਦਾ ਮੋਟੇ ਦਾ ਕੋਈ ਫਾਇਦਾ ਨਹੀਂ ਪਰ
ਨਹੀਂ, ਉਹ ਜ਼ਿਆਦਾ ਟਾਈਮ ਬਲਦਾ ਰਹੂਗਾ ਜੇ ਇੱਕ ਵਾਰੀ ਬਲ ਗਿਆ। ਆਵੇ ਆ ਪਈਆਂ ਵੇ। ਹਾਂ ਹਾਂ ਹਾਂ, ਹਲੋ ਬਈ।
ਖਾਣ ਲਿਆ ਐਡਾ।
ਕਿਵੇਂ, ਬਹੁਤ ਆ ਕਿ ਲਾਉਣੀ ਹੋਰ? ਮੋਟੀ ਲਿਆਈ, ਇਹ ਬਲ ਜਾਂਦੀ ਜਲਦੀ, ਪਤਲੀ ਪਤਾ।
ਇਹ ਤਾਂ ਬਹੁਤ ਛੇਤੀ ਬਲ ਜਾਣੀ ਆ।
ਹਾਂ, ਇਹ ਤਾਂ 10 ਮਿੰਟਾਂ ਬਲ ਜਾਣੀ ਆ। ਗਾਇਜ਼, ਆਪਾਂ ਹੁਣ ਹੋ ਗਿਆ ਆਪਣਾ ਫਾਇਰ ਸ਼ੁਰੂ ਤੇ ਬੈਠ ਕੇ ਕਰਦੇ ਆ ਇੰਜੋਏ।
ਮਰਜੀ ਹਿਲਾ ਲਈ ਇਹ ਸ਼ਿਰਾਜ ਦਾ ਕਿਹੜੀ ਆ ਇਹ?
ਛੱਲੀ ਛੁੱਲੀ ਭੁੰਨ ਰਹੇ ਆ ਤੇ ਨਾਲ ਬਣਾ ਰਹੇ ਸ਼ਕਰਗੰਦੀ।
ਨਾ ਨਾ, ਠੀਕ ਆ, ਇਹ ਠੀਕ ਆ।
ਤੇ ਅੱਗ ਉੱਗ ਆਪਾਂ ਲਾਤੀ ਆ ਹੁਣ, ਸਾਰੀਆਂ ਲੱਕੜਾਂ ਲੁਕੜਾਂ ਇੱਕ ਵਾਰੀ ਚੱਕ ਲਏ ਸੀਗੇ। ਆ ਆਪਣਾ ਕੱਲ ਵਾਲੀ ਭੱਠੀ ਜਿਵੇਂ ਆਹ
ਨਹੀਂ ਨਹੀਂ,
ਦੂਜੀ ਵੀ ਚੱਕ ਲਓ।
ਦੇਖ ਲਓ ਛੱਲੀ।
ਕਿਆ
ਯਾਰ, ਉਹ ਵਾਲੀ ਵੀ ਚੱਕ ਲੋ, ਕਾਲਸ ਲੱਗ
ਹਾਂ,
ਉਹ ਸਪੈਚੂਲਾ ਕਿੱਥੇ ਆ?
ਜਾਣੀ ਹੈ।
ਉਹ ਉਧਰੋਂ ਡਿੱਗਦੀ ਪਈ ਆ,
ਨਹੀਂ ਨਹੀਂ, ਭੁੰਨਣੀ ਪੈਣੀ ਸਾਰੀ।
ਯਾਰ ਇਹ ਗਿਰਨੀ ਆ, ਇਹ ਤਾਂ ਦੱਸਾਂ ਕੀ ਹੋਣਾ।
ਇਹ ਨਾ ਕੱਲ ਇਹ ਨਾ ਉਹ ਲਾਉਂਦੇ ਪਏ ਆ ਜਿਹੜੀ ਰਾਖ ਜੀ ਹੈ।
ਉਹ ਲੋਟ ਰਹਿੰਦਾ ਕਿਤੇ ਖੁੰਡ।
ਸ਼ਕਰਕੰਦੀ ਤਾਂ ਥੱਲੇ ਨਹੀਂ ਰੱਖ ਸਕਦੇ ਸੀ, ਥੱਲੇ ਸਵਾਹ ਦੇ ਥੱਲੇ।
ਕਿਆ?
ਹਾਂ, ਭੰਗੜਾ ਹੀ ਪਾਉਣਾ।
ਬਸ ਕਰੋ।
ਗਿੱਧਾ ਪਵਾਓ, ਗਿੱਧਾ।
ਭੰਗੜਾ ਪਾਉਣਾ ਇਹਨੇ, ਭੰਗੜਾ, ਗਿੱਧਾ ਨਹੀਂ।
ਭੰਗੜਾ।
ਟਾਰਚ ਨਹੀਂ।
School school all.
ਬਹੁਤ ਵਧੀਆ ਚਿੱਟੀ।
ਇੰਨਾ ਤਕੜਾ ਨਿਸ਼ਾਨਾ।
21 ਤੋਪੋਂ ਕੀ ਸਲਾਮੀ ਯਾਰ, ਆ ਸ਼ਕਰਕੰਦੀ ਰੱਖੀ ਹੈ।
ਚਿਮਟਾ ਦੀ ਚਿਮਟਾ।
Baby, enjoying?
Yes, very a lot. Guys, ਤੁਸੀਂ ਵੀ ਅਗਰ ਕੈਂਪਿੰਗ ਕੀਤੀ ਆ, ਕਮੈਂਟ ਦੇ ਵਿੱਚ ਦੱਸਿਓ ਤੇ ਕੈਂਪਿੰਗ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਸੀਂ ਦੱਸੋ। ਸਾਡਾ ਬਹੁਤ ਵਧੀਆ ਰਹਿ ਰਿਹਾ ਹੁਣ ਤੱਕ ਤਾਂ। ਰੂਮ ਦੇ ਵਿੱਚ ਨਹੀਂ ਫਾਇਦਾ ਯਾਰ।
ਰੂਮ ਤੇ ਤਾਂ ਰਹਿਣਾ ਹੀ ਹੈ।
ਹਾਂ, ਰੂਮ 'ਚ ਫਿਰ ਰੂਮ ਦਾ ਤਾਂ ਫਿਰ ਉਹੀ ਆ ਨਾ, ਰੂਮ ਲੈ ਲਿਆ।
ਤੇ ਤਾਂ ਰਹਿਣਾ ਹੀ ਹੈ। ਅਲੱਗ-ਅਲੱਗ ਫਿਰ ਬੈਠਾਂਗੇ।
ਹਾਂ।
ਨਹੀਂ ਯਾਰ, ਕੈਂਪਿੰਗ ਕਰੇ ਨਾ ਬੰਦਾ, ਘੱਟੋ ਘੱਟ 3 ਨਾਈਟਸ ਹੀ ਕਰੇ।
ਨਹੀਂ, ਸਬਜ਼ੀਆਂ ਇੱਕ ਚ ਪਾ ਲਓ, ਦੂਜਾ ਫਰੂਟ ਫਰਾਟ ਇੱਕ ਚ ਪਾ ਲਓ, ਐਦਾਂ ਮਿਕਸ ਜਾਣਾ। ਹਾਂ, ਉਹੀ ਆ।
ਡਰਿੰਕ ਤੇ ਐਸਕੀ ਹੋ ਗਈ।
ਕਿੱਧਰੋਂ?
ਚਲੋ ਉਧਰ ਦੇ ਦੇ, ਉਧਰ ਦੇ ਦੇ, ਪਾ ਕੇ ਫੜਾ ਦਿਓ ਜਾਂ ਤਾਂ।
ਫੜੋ ਯਾਰ ਆਪਦੀ ਜਿੰਨੀ।
ਮੈਂ ਤਾਂ ਇਹ ਚ ਪਾ ਲੈਣਾ ਥੋੜਾ ਜਿਹਾ।
ਥੋੜਾ ਪਾ ਕੇ ਦੇ ਦਿਓ ਆਪ ਹੀ ਕੋਈ ਵੀ।
ਅੱਗ ਬਲਦੀ ਆ, ਭੂਤਾਂ ਵਾਲੀ ਗੱਲਾਂ ਤੋੜ ਲਓ।
ਨਹੀਂ ਨਹੀਂ ਐਵੇਂ।
ਨਹੀਂ ਓਏ, ਤੁਹਾਨੂੰ ਪਤਾ ਲੰਬਾ ਹੱਥ ਹੋ ਜਾਂਦਾ, ਉਹ ਬੰਦ ਕਰ ਦਿੰਦੀ ਆ।
ਕੋਈ ਹੋਰ ਗੱਲ ਕਰ।
ਫੈਂਟੈਸਟਿਕ ਫੋਰ, ਉਹ ਫੈਂਟੈਸਟਿਕ ਫੋਰ। ਉਹ ਆ।
ਰਹਿਣ ਦੋ, ਰਹਿਣ ਦੋ, ਰਹਿਣ ਦੋ।
ਓਏ ਓਏ।
ਹੈਪੀ ਲੋਹੜੀ।
ਅੱਗ ਦਾ ਅੱਗ ਪੂਰੀ ਸਿਰਾ ਬਣੀ ਆ।
Happy Lohri guys.
ਅੱਗ ਪੂਰੀ ਸਿਰਾ।
ਆਹ ਤਾਂ ਪੂਰੀ ਘੈਂਟ ਅੱਗ।
ਲਾ ਕੇ ਰੱਖੀ ਦੀ।
ਉਹ ਬਹੁਤ ਜ਼ਿਆਦਾ।
ਉਹ ਬਹੁਤ ਜ਼ਿਆਦਾ ਹੋ ਗਈ, ਉਹ ਸ਼ਿਟ।
ਭੇਜਤੀਆਂ ਚਿੰਕੀ ਆਪਣੇ ਪਾਪਾ ਨੂੰ ਫੋਟੋ ਵੀਡੀਓ?
ਚਿੰਕੀ।
ਭੇਜੀਆਂ ਨਹੀਂ?
ਚਿੰਕੀ ਕੇ।
ਭੇਜਣੀਆਂ ਸੀ ਚਿੰਕੀ ਕੇ, ਅਸੀਂ ਸਾਰੇ ਕਰਦੇ ਚਿੰਕੀ ਆ ਕੇ ਪਾਪਾ।
ਨਹੀਂ ਨਹੀਂ, ਮੇਰੇ ਕੋਲ ਹੈ ਅੰਕਲ ਦਾ ਨੰਬਰ।
ਲੱਗਣਾ।
ਨਹੀਂ, ਉਹਦੇ ਚ ਕੀ ਪਤਾ ਹੀ ਆ ਜਿਹੜੇ ਜਿਹੜੇ ਹੈਗੇ ਆ।
ਅੰਕਲ ਨੇ ਕਹਿਣਾ ਇੱਕ ਇੱਕ ਹੋਰ ਲਾਓ।
ਲਾ ਲਾਂਗੇ।
ਅੰਕਲ ਨਹੀਂ, ਡੈਡੀ ਨੇ ਕਹਿਣਾ।
ਹਾਂ, ਡੈਡੀ।
ਡੈਡੀ ਵੀ ਨਹੀਂ, ਡੈਡੀ ਜੀ।
ਹੈਲੋ, ਮੈਂ ਕਿਹਾ ਤੂੰ ਚੱਲ, ਮੈਂ ਆਇਆ।
ਲੈ ਦਰਵਾਜ਼ਾ।
ਇਹ ਤਾਂ ਪਤਾ ਹੀ ਹੈ। ਚੱਲ ਮੈਂ ਦਰਵਾਜ਼ਾ ਫੋਨ ਨਾ ਕਿਤੇ ਟੁੱਟ ਜੇ।
ਸ਼ਰਾਬੀ ਕਿਆ ਸ਼ਰਾਬੀ ਜੋ ਨਜ਼ਰ ਕੇ ਗਮ ਨਾ ਹੋ।
ਗਾਣਾ।
ਚੱਲ ਗਿਰ ਗਿਆ।
ਵਧੀਆ ਗਾਣਾ ਗਿਰ ਗਿਆ, ਗਿਰ ਗਿਆ ਸੀ।
ਵੈਸੇ ਇੱਕ ਗੱਲ ਆ, ਸਾਰੇ ਸੋਫੀ ਹੋਵੇ ਨਾ ਮਜ਼ਾ ਵੀ ਨਹੀਂ ਆਉਂਦਾ।
ਰਹਿ ਨਾ ਜਾਏ।
ਸਾਰਿਆਂ ਨੂੰ ਚੁੱਪ ਕਰਕੇ ਬੈਠੇ ਰਹਿਣਾ।
ਨਹੀਂ ਨਹੀਂ ਯਾਰ, ਇਹ ਤਾਂ ਮੈਂ ਵੀ ਕਰੂੰਗਾ, ਇਹ ਤਾਂ ਮੈਂ ਵੀ ਕਰੂੰਗਾ। ਖੜ ਜਾ।
ਰੋਡ ਸਾਈਡ ਵਰਕਰ।
ਉਹ ਗਾਣਾ ਗਾਣਾ ਕਰਦੇ ਥੋੜਾ ਜਿਹਾ।
ਸਿਰਾ ਸਿਰਾ।
ਕਿਲਵਿਸ਼ ਆ ਗਈ, ਕਿਲਵਿਸ਼।
ਅਸਲੀ ਨੇ।
ਲੈ, ਇਹ ਕੀ ਆ?
ਮੇਰੇ 19,000 ਹੈ।
ਨਹੀਂ, ਓਏ ਓਏ, ਤੁਹਾਡੇ ਜਵਾਕ ਕਿਵੇਂ ਹੋਣਗੇ ਸਾਰੇ?
ਮੇਰੇ ਪਹਿਲਾਂ 20 ਹੋ ਗਏ ਸੀ, ਹੁਣ ਬੈਕ ਆ ਗਏ।
ਕਿਉਂ ਜਵਾਕ ਦੀ ਭੈਣ ਵੀ ਲਾ
ਡਾਊਨਲੋਡ ਕਰਨਾ।
ਯਾਰ ਮੇਰੀ ਆਈਡੀ
ਲਾ ਲਾ
ਮੈਂ ਚਲਾਉਂਦਾ ਹੀ ਨਹੀਂ, ਸਾਲ ਹੋ ਗਿਆ। 1 ਲੱਖ ਫੋਲੋਅਰ
ਲਾ
ਯੂਜ਼ ਕਰਨਾ ਉਹਨੂੰ।
ਯਾਰ ਅਸੀਂ ਲਾਈਵ ਨਹੀਂ।
ਚਲ ਬਸ,
ਹੋਰ ਤੇ ਕੱਟੀ ਨਾ ਤੇ ਹੋਰ ਕਦੇ ਕਲੀ ਦੌੜਦਾ।
ਚਲੋ ਬਸ ਕਰੋ। ਹਾਂਜੀ ਗਾਇਜ਼, ਅੱਜ ਦਾ ਹੋ ਗਿਆ ਆਪਣਾ ਵਲੌਗ ਖਤਮ, ਫਿਨਿਸ਼, ਤੇ ਡੇ 2, ਤੇ ਹੋਪਫੁਲੀ ਤੁਹਾਨੂੰ ਵਧੀਆ ਲੱਗਾ ਹੋਊਗਾ। ਤੇ ਕੱਲ ਆਪਣਾ ਹੈਗਾ ਡੇ 3 ਹੈਗਾ ਕੱਲ, ਤੇ ਕੱਲ ਆਪਾਂ ਇੱਥੋਂ ਹੁਣ ਨਿਕਲਣਾ, ਪਰਥ ਨੂੰ ਵਾਪਸ ਨਿਕਲਣਾ ਵਾ। ਪਰ ਕੱਲ ਆਪਾਂ ਜਾਵਾਂਗੇ ਸ਼ਾਮੀ 4 ਵਜੇ ਜਾਵਾਂਗੇ। ਇੱਥੇ ਸਵੇਰੇ ਆਪਾਂ ਬ੍ਰੇਕਫਾਸਟ ਵਗੈਰਾ ਕਰਾਂਗੇ ਕੈਂਪਿੰਗ ਦੇ ਵਿੱਚ, ਤੇ ਫਿਰ ਆਪਾਂ ਮਿਲਾਂਗੇ ਤੁਹਾਨੂੰ ਕੱਲ ਦੇ ਵਲੌਗ ਦੇ ਵਿੱਚ। ਹੋਪਫੁਲੀ ਤੁਹਾਨੂੰ ਵਧੀਆ ਲੱਗੂਗਾ। ਉਦੋਂ ਤੱਕ ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ ਬਾਈ, ਬਾਏ ਬਾਏ, ਟਾਟਾ।